ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਅੱਜ ਸਿਹਤ ਦੇ ਮਸਲੇ ਉੱਤੇ ਚਰਚਾ ਕਰਨ ਲਈ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਸੁਖਵਿੰਦਰ ਜੀ, ਤੇ ਜਿੰਨੇ ਵੀ ਵੇਖ ਸੁਣ ਸਕਦੇ ਨੇ ਸਾਰਿਆਂ ਨੂੰ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਦਾ ਮਸਲਾ ਜਿਹੜਾ ਉਹ ਵਾਲਾਂ ਦੇ ਝੜਨ ਨੂੰ ਲੈ ਕੇ, ਹੇਅਰ ਫਾਲ, ਹੇਅਰ ਲੋਸ ਦੀ ਗੱਲ ਲਗਾਤਾਰ ਇਸ ਨੂੰ ਲੈ ਕੇ ਰਿਪੋਰਟਾਂ ਵੀ ਛਪ ਰਹੀਆਂ ਨੇ, ਸਾਹਮਣੇ ਆਉਂਦੇ ਨੇ ਲਗਾਤਾਰ ਇਸ ਨੂੰ ਲੈ ਕੇ ਕਿ ਕਿਵੇਂ ਕਈ ਵਾਰੀ ਮਤਲਬ ਗੰਜਾਪਨ ਵਗੈਰਾ ਆ ਜਾਂਦਾ, ਉਹਦੇ ਕਾਰਨ ਕੀ ਨੇ, ਕਿਉਂਕਿ ਬਹੁਤ ਵੱਡਾ ਟ੍ਰੀਟਮੈਂਟ, ਬਹੁਤ ਮਹਿੰਗਾ ਟ੍ਰੀਟਮੈਂਟ ਹੁੰਦਾ, ਕਈਆਂ ਨੂੰ ਨਕਲੀ ਵਾਲ ਵਗੈਰਾ ਲਾਉਣੇ ਪੈਂਦੇ ਨੇ, ਟ੍ਰਾਂਸਪਲਾਂਟ ਵਗੈਰਾ ਕਰਾਉਣਾ ਪੈਂਦਾ ਆ, ਕਈ ਮੁਸ਼ਕਲਾਂ ਤੋਂ ਗੁਜ਼ਰਨਾ ਵੀ ਪੈਂਦਾ ਆ। ਕੋਸ਼ਿਸ਼ ਕਰਾਂਗੇ ਕਿ ਇਸ ਮਸਲੇ ਬਾਰੇ ਜਿਹੜਾ ਇਹ ਕਾਰਨ ਕੀ ਨੇ ਇਹਦੇ ਤੇ ਇਹਦਾ ਹੱਲ ਕੀ ਹੈ, ਇਲਾਜ ਕੀ ਹੈ, ਕਿਸ ਢੰਗ ਨਾਲ ਤੁਸੀਂ ਇਸ ਇਲਾਜ ਵਾਲੇ ਪਾਸੇ ਵੱਧ ਸਕਦੇ ਹੋ, ਬੱਚਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਜਿਹੜਾ ਇਹ ਗੰਜਾਪਨ ਹੈ ਇਹ ਕਿਉਂ ਆ ਰਿਹਾ, ਇਸ ਸਭ ਦੇ ਬਾਰੇ ਚਰਚਾ ਨੂੰ ਅੱਗੇ ਵਧਾਈਏ ਡਾਕਟਰ ਸਾਹਿਬ।
ਜੀ ਬਿਲਕੁਲ, ਇੰਪੋਰਟੈਂਟ ਇਸ ਕਰਕੇ ਹੈ ਸੁਖਵਿੰਦਰ ਜੀ ਕਿ ਅਸੀਂ ਦੇਖ ਰਹੇ ਹਾਂ ਕਿ ਕਈ ਨੌਜਵਾਨ ਬੱਚੇ, ਖਾਸ ਤੌਰ ਤੇ ਟੀਨ ਏਜ ਵਾਲੇ, ਅਸੀਂ ਦੇਖ ਰਹੇ ਹਾਂ ਕਿ ਭਰ ਜਵਾਨੀ 'ਚ ਅਜੇ ਨਹੀਂ ਪਹੁੰਚੇ, ਪਹਿਲਾਂ ਹੀ ਜਦੋਂ ਉਹ ਦੇਖਦੇ ਨੇ ਕਿ ਉਹਨਾਂ ਦੇ ਵਾਲ ਕਿਸੇ ਥਾਂ ਤੋਂ ਝੜਨ ਲੱਗ ਗਏ ਨੇ, ਤਾਂ ਫਿਰ ਉਹ ਇੱਥੋਂ ਤੱਕ ਕਈ ਵਾਰ ਗੱਲ ਚਲੀ ਜਾਂਦੀ ਹੈ, ਉਹਨਾਂ ਦੀ ਛੇੜਛਾੜ ਜਿਸ ਹੱਦ ਤੱਕ ਹੁੰਦੀ ਹੈ ਕਿ ਉਹ ਖੁਦਕੁਸ਼ੀ ਤੱਕ ਵੀ ਕਰ ਜਾਂਦੇ ਨੇ ਜਾਂ ਸਿਵੀਅਰ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ ਨੇ। ਇਸੇ ਲਈ ਥੋੜ੍ਹਾ ਜਿਹਾ ਆਪਾਂ ਜ਼ਿਕਰ ਕਰੀਏ ਕਿ ਕਿਉਂ ਬੱਚਿਆਂ ਵਿੱਚ ਵਾਲ ਝੜਦੇ ਨੇ ਤੇ ਕਿਹਨਾਂ ਕਾਰਨਾਂ ਕਰਕੇ ਉਹ ਵੱਡੇ ਹੋਣ ਤੱਕ ਵੀ ਉਸੇ ਤਰ੍ਹਾਂ ਜੇ ਜਾਰੀ ਰਹਿਣ ਤਾਂ ਕਿਵੇਂ ਉਹਦਾ ਅਸੀਂ ਕੁਦਰਤੀ ਤਰੀਕੇ ਦਾ, ਪਹਿਲਾਂ ਤਾਂ ਉਹਦੇ ਟੈਸਟ ਕਿਹੜੇ ਜ਼ਰੂਰੀ ਹੁੰਦੇ ਨੇ, ਕਿਵੇਂ ਉਹ ਲੱਭ ਕੇ ਤੇ ਕੀ ਲੇਟੈਸਟ ਟਰੀਟਮੈਂਟਸ ਨੇ ਤੇ ਕਿਵੇਂ ਉਹ ਤੁਸੀਂ ਖੁਰਾਕ ਕਿਹੜੀ ਹੋਵੇ, ਉਹ ਸਾਰੀ ਆਪਾਂ ਗੱਲ ਕਰਦੇ ਹਾਂ। ਮੈਂ ਜ਼ਿਕਰ ਕਰਾਂਗੀ ਜਿਹੜੇ ਅੰਤਰਰਾਸ਼ਟਰੀ ਕਾਨਫਰੰਸ ਹੋਈ ਸੀ ਡਰਮਾਟੋਲੋਜਿਸਟ ਦੀ, ਯਾਨੀ ਚਮੜੀ ਰੋਗਾਂ ਦੇ ਮਾਹਰਾਂ ਦੀ, ਜੋ ਅੰਤਰਰਾਸ਼ਟਰੀ ਕਾਨਫਰੰਸ ਸੀ, ਸਾਲਾਨਾ ਹੁੰਦੀ ਜੇ, ਉਹਦੇ ਵਿੱਚ ਫਿਲਾਡੈਲਫੀਆ ਤੋਂ ਸਨ ਇੱਕ ਸਕਿਨ ਸਪੈਸ਼ਲਿਸਟ ਜਿਨ੍ਹਾਂ ਦਾ ਪੇਪਰ ਵਾਕਈ ਬਾਕਮਾਲ ਸੀ, ਡਾਕਟਰ ਮਾਈਕਲ। ਉਹਨਾਂ ਦੇ ਜਿਸ ਤਰੀਕੇ ਦੀਆਂ ਖੋਜਾਂ, ਕਿਉਂਕਿ ਉਹਨਾਂ ਦੇ ਬੜੇ ਵੱਖ-ਵੱਖ ਮੁਲਕਾਂ ਚੋਂ, ਵੱਖ-ਵੱਖ ਐਥਨਿਕ ਗਰੁੱਪਸ ਚੋਂ, ਸਾਰੇ ਪਾਸਿਓਂ ਮਿਲਾ ਕੇ ਜਿਵੇਂ ਉਹਨਾਂ ਨੇ ਨਿਚੋੜ ਕੱਢੇ ਨੇ, ਮੈਂ ਕਿਉਂਕਿ ਜੇ ਸਾਰੀ ਕਾਨਫਰੰਸ ਦਾ ਪੂਰਾ ਨਿਚੋੜ ਕੱਢੀਏ ਤਾਂ ਔਖਾ ਹੋਏਗਾ, ਮੈਂ ਥੋੜ੍ਹੇ ਜਿਹੇ ਚੋਣਵੇਂ ਕਾਰਨ ਦੱਸ ਕੇ ਤੇ ਫਿਰ ਜ਼ਰੂਰ ਉਹਦੇ ਆਪਾਂ ਜ਼ਿਕਰ ਕਰਦੇ ਹਾਂ, ਜਿਹਦੇ ਵਿੱਚ ਖਾਸ ਤੌਰ ਤੇ ਇੱਕ ਥਾਂ ਤੇ ਕਈ ਵਾਰ ਤੁਸੀਂ ਦੇਖਦੇ ਹੋ ਬੱਚਿਆਂ ਦੇ ਨਾ ਕਿ ਕਿਸੇ ਏਰੀਆ ਇੱਕ 'ਚ ਉੱਥੇ ਵਾਲ ਝੜਦੇ ਨੇ, ਯਾਨੀ ਇੱਕ ਸਿਰਫ ਕਦੇ ਗੁਲਾਈ ਵਿੱਚ ਜਾਂ ਕਿਸੇ ਇੱਕ ਥਾਂ ਤੇ ਉਹ ਝੜ ਜਾਂਦੇ ਨੇ, ਬਿਲਕੁਲ ਹੀ ਉਸ ਥਾਂ ਤੇ ਗੰਜਾਪਨ ਆ ਜਾਂਦਾ, ਉਹਨੂੰ ਐਲੋਪੇਸ਼ੀਆ ਏਰੀਆਟਾ ਕਹਿੰਦੇ ਆ।
ਹੁਣ ਇੰਝ ਹੀ ਕਈ ਵਾਰ ਉਹ ਯਾਨੀ ਪੂਰਾ ਹੀ ਫਰਜ਼ ਕਰੋ ਜੇ ਇਸ ਤਰੀਕੇ ਪੂਰਾ ਸਿਰ ਕਈ ਵਾਰ ਤੁਸੀਂ ਦੇਖਦੇ ਹੋ ਸਾਫ਼ ਹੋ ਜਾਂਦਾ ਜੇ ਬੱਚੇ ਦਾ, ਤਾਂ ਉਹ ਉਹਨੂੰ ਯੂਨੀਵਰਸੈਲਿਸ ਵੀ ਕਹਿ ਦਿੰਦੇ ਆ ਕਿ ਬਿਲਕੁਲ ਹੀ ਉਹਦਾ ਯਾਨੀ ਪੂਰੇ ਵਾਲ ਰਹੇ ਹੀ ਨਹੀਂ। ਸੋ ਇਹ ਇੱਕ ਕਾਫੀ ਆਮ ਕਾਰਨ ਹੈ ਜਿਹਦੇ ਵਿੱਚ ਤੁਸੀਂ ਕਈ ਵਾਰ ਤਾਂ ਮਤਲਬ ਦੇਖਦੇ ਹੋ ਕਿ ਆ ਜਿਵੇਂ ਪਰਵੱਟੇ ਜਾਂ ਤੁਸੀਂ ਅੱਖਾਂ ਦੇ ਉੱਪਰਲੇ ਵੀ, ਪਲਕਾਂ ਦੇ ਵੀ ਸਾਰੇ ਹੀ ਵਾਲ ਕਈ ਵਾਰ ਬੱਚੇ ਦੇ ਝੜ ਜਾਂਦੇ ਨੇ। ਆਮ ਤੌਰ ਤੇ ਹੁੰਦਾ ਇਹੋ ਜਿਹੀ ਚੀਜ਼ ਜਦੋਂ ਕਿਤੇ ਕੈਂਸਰ ਦਾ ਇਲਾਜ ਹੋ ਰਿਹਾ ਹੋਵੇ, ਪਰ ਇਹ ਬਿਮਾਰੀ ਦੇ ਵਿੱਚ ਇਸ ਤਰੀਕੇ ਵੀ ਹੋ ਜਾਂਦਾ ਜਿਸ ਵਿੱਚ ਕੁਛ ਇਲਾਜ ਤਾਂ ਬੜੇ ਕਮਾਲ ਦੇ ਨੇ ਕਿ ਆਪਣਾ ਹੀ ਖੂਨ ਜਿਵੇਂ ਕੱਢ ਕੇ ਉਹਦੇ ਚੋਂ ਪਲਾਜ਼ਮਾ ਕੱਢ ਕੇ ਤੇ ਫਿਰ ਉਹ ਇੱਥੇ ਇੰਜੈਕਟ ਵੀ ਕਰ ਦਿੰਦੇ ਨੇ, ਜਿਹਦੇ ਨਾਲ ਇਹ ਚੀਜ਼ ਬਿਲਕੁਲ ਠੀਕ ਹੋਣ ਲੱਗ ਜਾਂਦੀ ਜੇ। ਪਰ ਕਈ ਵਾਰ ਇਹ ਕਾਫੀ ਵਾਰ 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 ਇੰਜੈਕਸ਼ਨ ਲਾਣੇ ਪੈਂਦੇ ਨੇ। ਸੋ ਬੱਚਿਆਂ ਲਈ ਅਸੀਂ ਜ਼ਿਆਦਾਤਰ, ਮੈਂ ਤੁਹਾਨੂੰ ਇਹ ਸਪਸ਼ਟ ਦੱਸਦੀ ਹਾਂ, ਖੋਜ ਵੀ ਇਹੀ ਦੱਸਦੀ ਹੈ ਜੋ ਅਸੀਂ ਪੜ੍ਹਦੇ ਵੀ ਹਾਂ ਤੇ ਜੋ ਇਸ ਥਾਂ ਤੇ ਇਹੀ ਡਿਸਕਸ ਵੀ ਹੋਇਆ ਸੀ ਕਿ ਭਾਈ ਅਸੀਂ ਚਾਹੁੰਦੇ ਹਾਂ ਕਿ ਇੱਥੇ ਬਹੁਤਾ ਜ਼ਿਆਦਾ ਬੱਚਿਆਂ ਨੂੰ ਨਾ ਸੂਈਆਂ ਟੀਕੇ ਲਾਏ ਜਾਣ, ਕਿਉਂਕਿ ਇਹ ਚੀਜ਼ ਜਿਹੜੀ ਹੈ ਇਹ ਆਪਣੇ ਆਪ ਹੀ ਠੀਕ ਹੋ ਜਾਣ ਵਾਲੀ ਹੈ। ਸੋ ਇਹਦੇ ਤੇ ਬਹੁਤੀ ਚਿੰਤਾ ਦੀ ਲੋੜ ਨਹੀਂ। ਤੁਸੀਂ ਜੇ ਉਸ ਸਮੇਂ ਦੀ ਇਹ ਚੀਜ਼ ਹੈ ਤਾਂ ਤੁਸੀਂ ਸਿਰ ਬੇਸ਼ੱਕ ਉਹਦਾ ਕੱਜ ਦੇਵੋ ਜਾਂ ਜੋ ਵੀ ਤੁਸੀਂ ਕਰਨਾ ਚਾਹੋ ਬੱਚੇ ਨੂੰ, ਉਹਨੂੰ ਮਤਲਬ ਨਾ ਬਹੁਤੇ ਟੀਕੇ ਦਵਾਈਆਂ ਤੇ ਲਿਜਾਓ। ਇਹ ਜੋ ਯੂਨੀਵਰਸਲ ਸਾਡੇ ਯਾਨੀ ਅੰਤਰਰਾਸ਼ਟਰੀ ਪੱਧਰ ਤੇ ਉਹ ਸੋਚਿਆ ਗਿਆ ਕਿ ਜੇ ਤਾਂ ਨਾਲ ਕੋਈ ਹੋਰ ਨੁਕਸ ਹੈ, ਜਿਵੇਂ ਥਾਇਰੋਇਡ ਦਾ ਜਾਂ ਕੋਈ ਹੋਰ ਨੁਕਸ ਹੋ ਗਏ ਨੇ, ਸਿੱਕਰੀ ਹੈ ਕੁਛ, ਉਹਦਾ ਇਲਾਜ ਬਹੁਤ ਜ਼ਰੂਰੀ ਜੇ। ਪਰ ਆਮ ਤੌਰ ਤੇ ਇੰਨੇ ਕੁ ਥਾਂ ਦਾ ਅਸੀਂ ਬਹੁਤਾ ਕੁਛ ਕਰਦੇ ਨਹੀਂ। ਫਿਰ ਵੀ ਜੇ ਬਹੁਤ ਔਖਾ ਹੋਏ ਬੱਚਾ ਤਾਂ ਲੋਕਲ ਸਟੀਰੋਇਡਸ ਜੋ ਕਰੀਮਾਂ ਨੇ ਉਹ ਲਾਉਣ ਲਈ ਦਿੱਤੀਆਂ ਜਾ ਸਕਦੀਆਂ ਨੇ, ਜਿਨ੍ਹਾਂ ਵਿੱਚ ਬਹੁਤੀ ਤੇਜ਼ ਬਿਲਕੁਲ ਵੀ ਨਹੀਂ ਚਾਹੀਦੀ, ਕਿਉਂਕਿ ਸਟੀਰੋਇਡਸ ਕਾਫੀ ਗ੍ਰੇਡਿੰਗ ਜੇ, ਬਹੁਤ ਤੇਜ਼ ਸਟੀਰੋਇਡਸ ਜਿਹੜੇ ਨੇ ਉਹ ਕਈ ਵਾਰ ਖਰਾਬ ਕਰ ਜਾਂਦੇ ਨੇ। ਸੋ ਥੋੜ੍ਹੀ ਹਲਕੇ ਸਟੀਰੋਇਡਸ ਉਸ ਥਾਂ ਤੇ ਕੋਸ਼ਿਸ਼ ਇਹੋ ਕਰੋ ਕਿ ਇਕੱਲਾ ਇੱਕ ਰਾਤ ਵੇਲੇ ਹੀ ਲੱਗੇ। ਜੇ ਕੋਈ ਬਹੁਤ ਜ਼ਿਆਦਾ ਏਰੀਆ ਹੋ ਚੁੱਕਾ ਹੈ ਤਾਂ ਤੁਸੀਂ ਦੋ ਵਾਰ ਵੀ ਸਵੇਰੇ ਸ਼ਾਮ ਲਵਾ ਸਕਦੇ ਹੋ। ਪਰ ਕੁਛ ਨਵੀਆਂ ਦਵਾਈਆਂ ਆਈਆਂ ਨੇ ਜਿਹੜੀਆਂ ਸਟੀਰੋਇਡਸ ਤੋਂ ਯਾਨੀ ਉਹਨਾਂ ਤੋਂ ਬਚਾਓ ਕਰ ਦਿੰਦੀਆਂ ਨੇ, ਪਰ ਦੋ ਸਾਲ ਤੋਂ ਉੱਪਰ ਉਮਰ ਦੀਆਂ ਨੂੰ ਦੇਣੇ ਦਿੱਤੀ ਜਾ ਸਕਦੀ ਜੇ, ਜਿਨ੍ਹਾਂ 'ਚ ਤੁਹਾਨੂੰ ਮੈਂ ਆਮ ਪਬਲਿਕਲੀ ਨਾ ਜਾਣ ਬੁੱਝ ਕੇ ਨਹੀਂ ਲੈਣਾ ਚਾਹੁੰਦੀ ਤਾਂ ਕਿ ਉਹ ਆਪ ਰੂਟੀਨ ਵਿੱਚ ਉਹਦੀ ਨਾ ਵਰਤੋਂ ਕਰਨ, ਕਿਉਂਕਿ ਉਹ ਡਾਕਟਰੀ ਸਲਾਹ ਤੋਂ ਬਗੈਰ ਨਹੀਂ ਲੈਣੀਆਂ ਚਾਹੀਦੀਆਂ। ਆਮ ਤੌਰ ਤੇ ਸੋਚਿਆ ਜਾਂਦਾ ਕਿ ਛੋਟੇ ਬੱਚੇ ਨੂੰ ਮਿਨੋਕਸੀਡਿਲ ਸ਼ਾਇਦ ਇਹ ਖਰਾਬ ਕਰੇਗੀ। ਮਿਨੋਕਸੀਡਿਲ ਇੱਕ ਦਵਾਈ ਜੋ ਆਮ ਕਾਫੀ ਵਰਤੋਂ ਵਿੱਚ ਜਾ ਕੀਤੀ ਜਾ ਰਹੀ ਹੈ, ਉਹ ਕਾਫੀ ਲੋ ਮਾਤਰਾ, ਲੋ ਡੋਜ਼ ਵਿੱਚ, ਥੋੜ੍ਹੀ ਘੱਟ ਮਾਤਰਾ 'ਚ ਬੱਚਿਆਂ ਵਿੱਚ ਵਰਤੀ ਜਾ ਸਕਦੀ ਜੇ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਤੁਸੀਂ ਡਾਕਟਰੀ ਸਲਾਹ ਤੋਂ ਬਗੈਰ ਬਿਲਕੁਲ ਵੀ ਨਹੀਂ। ਤੇ ਜੇ ਕਿਤੇ ਸਟੀਰੋਇਡਸ ਵਰਤ ਵੀ ਰਹੇ ਹੋ ਤਾਂ ਤੁਸੀਂ ਇੱਕ ਵੇਲੇ ਰਾਤ ਦੇ ਹੀ ਕੋਸ਼ਿਸ਼ ਕਰੋ, ਉਸ ਤੋਂ ਜ਼ਿਆਦਾ ਨਾ ਵਰਤੋ। ਜੇ ਪਰ ਜ਼ਿਆਦਾ ਮਤਲਬ ਤੁਹਾਡਾ ਲੱਗਦਾ ਕਿ ਪੰਜਾਹ ਫੀਸਦ ਸਿਰ ਜੇ ਸਾਫ਼ ਹੋ ਚੁੱਕਾ, ਫੇਰ ਜ਼ਰੂਰ ਸਾਨੂੰ ਮੂੰਹ ਰਾਹੀਂ ਵੀ ਕਈ ਵਾਰ ਸਟੀਰੋਇਡ ਖਵਾਉਣੇ ਪੈ ਜਾਂਦੇ ਨੇ ਬੱਚੇ ਨੂੰ। ਪਰ ਕੁਛ ਐਡਵਾਂਸਡ ਦਵਾਈ ਦਵਾਈਆਂ ਨੇ, ਜਿਵੇਂ ਟੋਫੈਸੀਟਿਮਿਬ ਹੈਗੀ ਜੇ, ਇਸ ਤਰ੍ਹਾਂ ਦੀਆਂ, ਉਹ ਸੇਫ ਨੇ ਬੱਚਿਆਂ ਲਈ। ਸੋ ਉਹ ਤੁਸੀਂ ਇੱਕ ਪ੍ਰੋਪਰ ਚੈੱਕਅਪ ਜਦੋਂ ਜਾ ਕੇ ਡਾਕਟਰ ਕੋਲ ਕਰਾਓ, ਉਦੋਂ ਇਹ ਸ਼ੁਰੂ ਕੀਤੀਆਂ ਜਾ ਸਕਦੀਆਂ ਨੇ, ਜਿਨ੍ਹਾਂ ਨਾਲ ਇਹ ਪੂਰਨ ਰੂਪ ਵਿੱਚ ਠੀਕ ਹੋ ਜਾਂਦਾ। ਪਰ ਇਸ ਤੋਂ ਇਲਾਵਾ ਕਈ ਵਾਰ ਹੁੰਦਾ ਜੇ ਕਿ ਤੁਹਾਡੀ ਸਿੱਕਰੀ ਹੀ ਇੱਕ ਵੱਡਾ ਮੇਜਰ ਕਾਰਨ ਹੁੰਦਾ। ਤੁਸੀਂ ਦੇਖੋਗੇ ਉਹ ਪਪੜੀ ਅੱਖਾਂ ਤੇ ਹੀ ਜੰਮਣ ਲੱਗ ਜਾਂਦੀ ਜੇ, ਜਿਵੇਂ ਅਹ ਭਰਵੱਟਿਆਂ 'ਚ ਵੀ, ਉਹ ਵੀ ਇੱਕ ਅਹਿਮ ਕਾਰਨ ਜੇ, ਜਿਹਦੇ ਲਈ ਤੁਸੀਂ ਰੈਗੂਲਰ ਟਰੀਟਮੈਂਟ। ਆਮ ਤੌਰ ਤੇ ਕੀ ਹੁੰਦਾ ਕਿ ਅਸੀਂ ਸ਼ੈਂਪੂ ਵਰਤਿਆ ਇੱਕ ਵਾਰ, ਦੋ ਵਾਰ, ਮਹੀਨਾ ਵਰਤ ਕੇ ਠੀਕ ਹੋ ਗਿਆ, ਛੱਡ ਦਿੰਦੇ ਹਾਂ। ਇਹ ਦੇਖਣ ਵਿੱਚ ਆਇਆ ਕਿ ਉਹਨੂੰ ਵੀ ਤੁਸੀਂ ਜਦ ਤੱਕ ਛੇ ਮਹੀਨੇ ਰੈਗੂਲਰ ਨਹੀਂ ਵਰਤਦੇ, ਉਹ ਦੁਬਾਰਾ ਦੁਬਾਰਾ ਹੋਈ ਜਾਂਦੀ ਹੈ ਤੇ ਫਿਰ ਤੁਹਾਡੇ ਵਾਲ ਝੜਨੇ ਹੀ ਝੜਨੇ ਹੀ ਰਹਿ ਜਾਂਦੇ ਨੇ, ਯਾਨੀ ਵੀ ਲਗਾਤਾਰ ਝੜਦੇ ਰਹਿੰਦੇ ਨੇ। ਤੇ ਇੱਕ ਹੋਰ ਰੋਗ ਹੁੰਦਾ ਜੇ ਟੀਨੀਆ, ਯਾਨੀ ਇੱਕ ਫੰਗਲ ਇਨਫੈਕਸ਼ਨ ਜੇ ਜਿਹੜੀ ਜੇ ਸਿਰ ਵਿੱਚ ਹੋ ਜਾਵੇ, ਉਹ ਹੁਣ ਉਹਦੀ ਕਿਉਂਕਿ ਤੁਸੀਂ ਨੈੱਟ ਤੇ ਪੜ੍ਹੋਗੇ ਆਮ ਹੀ ਉਹਦੇ 'ਚ ਲੱਭ ਜਾਂਦਾ, ਅੱਛਾ ਜੀ ਅਸੀਂ ਟਰਬਿਨਾਫੀਨ ਗੋਲੀ ਖਾਣੀ ਜੇ, ਤੇ ਉਹ ਲੈ ਕੇ ਅਸੀਂ ਇਹ ਆਂਦੇ ਨੇ ਕੇਸ ਕਿ ਉਹ ਆਪਣੇ ਆਪ ਹੀ ਨੌਜਵਾਨ ਬੱਚੇ ਖਾਣ ਲੱਗ ਜਾਂਦੇ ਨੇ। ਦੋ ਚੀਜ਼ਾਂ ਉਹਦੇ ਲਈ ਮੈਂ ਜ਼ਰੂਰ ਅਹਿਮ ਦੱਸ ਦਿਆਂ। ਪਹਿਲੀ ਚੀਜ਼ ਤਾਂ ਛੋਟੇ ਬੱਚੇ ਨੂੰ ਜਦੋਂ ਅਸੀਂ ਇਹ ਐਂਟੀ ਫੰਗਲ ਦਵਾਈ ਟਰਬਿਨਾਫਿਨ ਦੇਣੀ ਹੁੰਦੀ ਜੇ, ਜੇ ਉਹਨੂੰ ਸਿੱਧੀ ਦੇਣੀ ਨਹੀਂ ਚਾਹੀਦੀ। ਆਮ ਤੌਰ ਤੇ ਦਹੀਂ ਦੇ ਵਿੱਚ ਜਦੋਂ ਦਈਏ, ਉਹਦਾ ਐਸਿਡਿਕ ਮਾਦਾ ਹੋਣ ਕਾਰਨ, ਤੇਜ਼ਾਬੀ ਮਾਦਾ ਹੋਣ ਕਾਰਨ ਉਹਦੇ ਹਾਜ਼ਮੇ 'ਚ ਗੜਬੜ ਹੋ ਜਾਂਦੀ ਜੇ। ਸੋ ਬੱਚੇ ਨੂੰ ਹਮੇਸ਼ਾ ਹੀ ਜਿਵੇਂ ਤੁਸੀਂ ਫਰੂਟਸ ਤਾਜ਼ੇ ਵਿੱਚ ਕੱਟ ਕੇ ਦਹੀਂ ਵਿੱਚ ਫਿਰ ਉਹਦੇ 'ਚ ਮਿਲਾ ਕੇ ਦੇ ਦਿਓ, ਤਾਂ ਉਹ ਵੀ ਕਿੰਨੀ ਮਾਤਰਾ ਕਿੰਨੀ ਦੇਰ ਲਈ, ਇਹ ਡਾਕਟਰੀ ਸਲਾਹ ਤੋਂ ਬਗੈਰ ਨਹੀਂ ਖਾਣੀ ਚਾਹੀਦੀ। ਇੰਜੀ ਗ੍ਰੀਜ਼ੀਓਫੁਲਵਿਨ ਵੀ ਇਹੀ ਦਵਾਈ ਜੇ ਜਿਹੜੀ ਤੁਸੀਂ ਡਾਕਟਰੀ ਸਲਾਹ ਨਾਲ ਲੈ ਸਕਦੇ ਹੋ। ਪਰ ਸਭ ਤੋਂ ਅਹਿਮ ਚੀਜ਼ ਕਿਉਂ ਇਹ ਵਾਰ-ਵਾਰ ਹੁੰਦੀ ਰਹਿੰਦੀ ਜੇ ਕਿ ਅਸੀਂ ਜਿਹੜੀ ਕੋਈ ਟੋਪੀ ਪਾਉਂਦੇ ਹੋਈਏ ਕੋਈ, ਜਾਂ ਪੱਗ ਕੋਈ ਐਸੀ, ਜਾਂ ਕੰਘੀ ਜਿਹੜੀ, ਜਾਂ ਬਰੱਸ਼ ਜਿਹੜੇ ਅਸੀਂ ਵਰਤਦੇ ਹਾਂ, ਜਾਂ ਈਵਨ ਜਿਹੜੇ ਗਿਲਾਫ ਹੁੰਦੇ ਨੇ ਸਿਰਹਾਣਿਆਂ ਦੇ, ਕਿਉਂਕਿ ਇਹ ਐਸੀ ਬਿਮਾਰੀ ਜੇ ਫੰਗਲ ਜਿਹੜੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਚਿਪਕੀ ਰਹਿ ਜਾਂਦੀ ਹੈ, ਤੁਸੀਂ ਕਿੰਨਾ ਹੀ ਇਲਾਜ ਕਰੋ ਫਿਰ ਦੁਬਾਰਾ ਉਸੇ ਨਾਲ ਹੋਈ ਜਾਏਗੀ। ਸੋ ਜੋ ਵੀ ਤੁਹਾਡੇ ਹੈੱਡ ਗੀਅਰਸ ਨੇ ਜਾਂ ਤੁਹਾਡੇ ਯਾਨੀ ਉਹ ਚਾਦਰ ਜਾਂ ਤੁਸੀਂ ਸਿਰਹਾਣਾ, ਉਹਨੂੰ ਚੰਗੀ ਤਰ੍ਹਾਂ ਜਿੰਨੀ ਵਾਰ ਤੁਸੀਂ ਯਾਨੀ ਘੱਟੋ ਘੱਟ ਹਫ਼ਤੇ 'ਚ ਦੋ ਵਾਰ ਜ਼ਰੂਰ ਇਹਨੂੰ ਧੋਣਾ ਚਾਹੀਦਾ। ਤੇ ਸਿਰ ਦੀ ਯਾਨੀ ਦਸਤਾਰ ਜਾਂ ਕੈਪ ਜੋ ਤੁਸੀਂ ਵਰਤ ਰਹੇ ਹੋ, ਉਹ ਜ਼ਿਕਰ ਕੀਤਾ ਜਾਂਦਾ ਕਿ ਹਰ ਰੋਜ਼ ਸਾਫ਼ ਹੋਵੇ ਤਾਂ ਚੰਗੀ ਜੇ।
ਸਿਰਹਾਣੇ ਜਿਹੜੇ ਗਿਲਾਫ ਬਦਲੋਗੇ ਹਫ਼ਤੇ ਬਾਅਦ, ਉਹਨਾਂ ਨੂੰ ਵੀ ਕਿਹਾ ਜਾਂਦਾ ਕਿ ਤੁਸੀਂ ਧੁੱਪ ਜ਼ਰੂਰ ਵਿੱਚ ਲਵਾ ਲਵੋ ਤਾਂ ਕਿ ਉਹਦੇ ਅੰਦਰਲੇ ਰੂੰ ਵਿੱਚ ਨਾ ਚਲੀ ਜਾਵੇ। ਪਰ ਜੇ ਉਹ ਕਾਫੀ ਜ਼ਿਆਦਾ ਵੱਧ ਚੁੱਕੀ ਹੋਵੇ, ਫਿਰ ਕਈ ਵਾਰ ਬਹੁਤ ਲੰਮੇ ਸਮੇਂ ਤੱਕ ਇਲਾਜ ਕਰਾਉਣਾ ਪੈਂਦਾ, ਵਿੱਚ ਛੱਡਦੇ ਸਾਰ ਉਹ ਫਿਰ ਸਾਰੇ ਵਾਲ ਝੜਨ ਲੱਗ ਜਾਂਦੇ ਨੇ। ਹੁਣ ਇੱਕ ਹੋਰ ਰੋਗ ਹੁੰਦਾ ਜੇ ਜਿਸ ਵਿੱਚ ਬੱਚਾ ਆਪ ਹੀ ਆਪਣੇ ਵਾਲ ਪੁੱਟ-ਪੁੱਟ ਕੇ ਤੇ ਮੂੰਹ 'ਚ ਪਾਣੇ ਸ਼ੁਰੂ ਕਰ ਦਿੰਦਾ ਜੇ। ਤੁਸੀਂ ਸੁਖਵਿੰਦਰ ਜੀ ਹੈਰਾਨ ਹੋਗੇ, ਕਈ ਵਾਰ ਡੇਢ ਡੇਢ ਦੋ ਦੋ ਕਿੱਲੋ ਦੇ ਐਡੇ ਐਡੇ ਵੱਡੇ ਬੋਲ ਵਾਲਾਂ ਦੇ ਭਰੇ ਢਿੱਡ ਚੋਂ ਨਿਕਲਦੇ ਨੇ। ਸੋ ਇਹ ਬੱਚਿਆਂ ਦੇ ਬੜਾ ਇੱਕ ਮੇਜਰ ਸਾਡੇ ਡਿਸਆਰਡਰ ਜੋ ਦੇਖਿਆ ਗਿਆ ਕਿ ਇਹ ਚੀਜ਼ ਕਾਫੀ, ਇਹ ਨਹੀਂ ਹੈ ਕਿ ਕਿਤੇ ਹੀ ਵਿਰਲਾ ਟਾਵਾਂ ਹੋਵੇ, ਕਾਫੀ ਨੇ ਜਿਹੜੇ ਏਦਾਂ ਪੁੱਟ ਕੇ ਖਾਂਦੇ ਨੇ। ਇਹ ਆ ਆਮ ਤੌਰ ਤੇ ਉਹਨਾਂ ਨੂੰ ਦੇਖਿਆ ਜਾਂਦਾ ਕਿ ਉਹ ਨਹੁੰ ਟੁੱਕਣ ਦੀ ਵੀ ਉਹਨਾਂ ਨੂੰ ਆਦਤ ਹੁੰਦੀ ਜੇ, ਕੁਛ ਘਬਰਾਹਟ, ਐਂਗਜ਼ਾਇਟੀ ਇਸ ਤਰ੍ਹਾਂ ਦੇ ਇਹਨਾਂ ਬੱਚਿਆਂ 'ਚ ਕਾਫੀ ਹੁੰਦਾ ਜੇ, ਜਿਸ ਕਾਰਨ ਕਿਹਾ ਜਾਂਦਾ ਕਿ ਇਹਨਾਂ ਦੀ ਬਕਾਇਦਾ ਬਿਹੇਵੀਅਰਲ ਥੈਰੇਪੀ ਕਰਾਉਣੀ ਪੈਂਦੀ ਜੇ, ਅਦਰਵਾਈਜ਼ ਇਹ ਹਟਦੇ ਨਹੀਂ। ਜਿਵੇਂ ਹੀ ਉਹ ਤੁਸੀਂ ਇਹਨਾਂ ਦਾ ਇਲਾਜ, ਮਨੋਰੋਗ ਜੋ ਹੈ ਉਹਦਾ ਇਲਾਜ ਕਰੋਗੇ, ਉਸ ਤੋਂ ਬਾਅਦ ਇਹ ਚੀਜ਼ ਠੀਕ ਹੋਣ ਲੱਗ ਜਾਂਦੀ ਜੇ। ਹੁਣ ਇੰਝ ਹੀ ਕਈ ਵਾਰ ਕੀ ਹੁੰਦਾ ਜੇ ਕਿ ਤੁਸੀਂ ਕਾਫੀ ਟਾਈਟ ਕੋਈ ਪਟਕਾ ਜਾਂ ਪੱਗ ਜਾਂ ਜੋ ਵੀ ਤੁਸੀਂ ਟਾਈਟ ਹੈਡ ਗੀਅਰ ਜਦੋਂ ਪਾਉਂਦੇ ਹੋ ਤਾਂ ਉਹ ਖਿੱਚੇ ਜਾਂਦੇ ਨੇ ਉੱਥੋਂ ਵਾਲ, ਜਿਸ ਕਾਰਨ ਉਹ ਪਰਮਾਨੈਂਟ ਕਈ ਵਾਰ ਉੱਥੋਂ ਵਾਲ ਖਤਮ ਹੋ ਜਾਂਦੇ ਨੇ, ਉਹਨਾਂ ਦੀਆਂ ਜੜ੍ਹਾਂ ਹੀ ਖਤਮ ਹੋ ਜਾਂਦੀਆਂ ਨੇ। ਇੰਝ ਹੀ ਕੁਛ ਬੱਚਿਆਂ ਵਿੱਚ ਉਹਨਾਂ ਦੇ ਹਾਰਮੋਨਲ ਚੇਂਜ, ਜਿਵੇਂ ਉਹ ਜਵਾਨੀ ਵੱਲ ਜਾ ਰਹੇ ਨੇ, ਜਿਨ੍ਹਾਂ ਨੂੰ ਅਸੀਂ ਐਂਡਰੋਜੈਨੈਟਿਕ ਐਲੋਪੇਸ਼ੀਆ ਕਹਿੰਦੇ ਹਾਂ, ਉਹ ਵੀ ਇਸੇ ਤਰੀਕੇ ਹਾਰਮੋਨਾਂ ਦੀ ਜਦੋਂ ਤਬਦੀਲੀ ਦੇ ਨਾਲ ਇਸ ਤਰੀਕੇ ਦੀ ਚੀਜ਼ ਦੇਖੀ ਜਾ ਸਕਦੀ ਹੈ, ਜੋ ਕਿ ਜਿਸ ਲਈ ਮਿਨੋਕਸੀਡਿਲ ਜੋ ਦਵਾਈ ਅਸੀਂ ਸੇਫਲੀ ਉਹਨੂੰ ਵਰਤ ਸਕਦੇ ਹਾਂ, ਉਹਦਾ ਉਹਦੇ ਨਾਲ ਉਹ ਠੀਕ ਹੋ ਜਾਂਦੇ ਨੇ। ਆਮ ਤੌਰ ਤੇ ਅਸੀਂ ਪਹਿਲਾਂ ਸ਼ੁਰੂਆਤੀ ਦੌਰ 'ਚ ਇੱਕ ਟਾਈਮ ਲਗਾਉਣਾ ਕਹਿੰਦੇ ਹਾਂ ਰਾਤ ਨੂੰ, ਫਿਰ ਡਿਪੈਂਡਿੰਗ ਅਪੋਨ ਕੀ ਹੈਗਾ ਉਹਦਾ ਹਾਲ, ਦੋ ਟਾਈਮ ਵੀ ਲਾਈ ਜਾ ਸਕਦੀ ਹੈ। ਪਰ ਕਈ ਵਾਰ ਕੀ ਹੁੰਦਾ ਜੇ ਕਿ ਨਾ ਫਰਕ ਪੈ ਰਿਹਾ ਹੋਏ ਤਾਂ ਫਿਰ ਉਹ ਹੋਰ ਕਾਰਨ ਕਈ ਵਾਰ ਨਾਲ ਹੁੰਦੇ ਨੇ, ਜਾਂ ਕਈ ਵਾਰ ਈਵਨ ਤੁਹਾਨੂੰ ਮੂੰਹ ਰਾਹੀਂ ਵੀ ਇਹ ਖਵਾਉਣੀ ਪੈਂਦੀ ਜੇ, ਸੋ ਉਹ ਡਾਕਟਰੀ ਸਲਾਹ ਤੋਂ ਬਗੈਰ ਕਿਸੇ ਹੀ ਹਾਲ 'ਚ ਨਹੀਂ ਲੈਣੀ ਚਾਹੀਦੀ। ਹੁਣ ਇੱਕ ਵੱਖ ਹੁੰਦਾ ਜੇ ਜਿਸ 'ਚ ਤੁਸੀਂ ਦੇਖੋਗੇ ਕਿ ਵਾਲ ਬੱਚੇ ਦੇ ਕੋਈ ਇੱਧਰ ਇੱਧਰ ਜਾਂ ਇੰਝ ਟੇਢੇ ਮੇਢੇ ਉੱਗਣੇ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਤੇ ਕੰਘੀ ਕਰਨ ਲੱਗਿਆਂ ਵੀ ਬੱਚਾ ਨਾ ਚੀਕਾਂ ਮਾਰਦਾ, ਹਾਏ ਹਾਏ ਸਿਰ ਪੱਟਿਆ ਗਿਆ, ਖਤਮ ਹੋ ਗਿਆ। ਨਹੀਂ, ਏਦਾਂ ਨਹੀਂ, ਉਹ ਵਾਲ ਹੀ ਉਹਨਾਂ ਨੂੰ ਨਾਮ ਜੇ ਇਸ ਬਿਮਾਰੀ ਦਾ ਅਨਕੋਮਬੇਬਲ ਹੇਅਰ ਸਿੰਡਰੋਮ, ਯਾਨੀ ਕਿ ਕੰਘੀ ਫੇਰੀ ਹੋਈ ਨਹੀਂ ਜਾਂਦੀ, ਉਹ ਵਾਲ ਹੀ ਟੇਢੇ ਮੇਢੇ ਉੱਗੇ ਹੁੰਦੇ ਨੇ।
ਉਹਨਾਂ ਵਿੱਚ ਵੀ ਕਈ ਵਾਰ ਵਾਲ ਬਹੁਤ ਜ਼ਿਆਦਾ ਝੜਨ ਲੱਗ ਜਾਂਦੇ ਨੇ। ਪਰ ਇਹ ਕਿਉਂਕਿ ਅਲੱਗ-ਅਲੱਗ ਡਾਇਰੈਕਸ਼ਨਸ ਵਿੱਚ ਵਾਲ ਉੱਗੇ ਹੁੰਦੇ ਨੇ, ਪਰ ਫਿਰ ਵੀ ਇਹਦਾ ਫਿਕਰ ਨਹੀਂ ਕਰਨਾ ਚਾਹੀਦਾ ਕਿਉਂਕਿ ਉਮਰ ਦੇ ਨਾਲ ਇਹ ਆਪਣੇ ਆਪ ਠੀਕ ਹੋ ਜਾਂਦਾ। ਸੋ ਉਹਦੇ ਲਈ ਕੋਈ ਅਸੀਂ ਜ਼ਿਆਦਾ ਕਹਿੰਦੇ ਨਹੀਂ ਕਿ ਕੁਛ ਕਰਨ ਦੀ ਲੋੜ ਹੈ। ਕਈ ਫਿਰ ਆਪਾਂ ਨੂੰ ਪਤਾ ਹੀ ਹੈ ਜੈਨੇਟਿਕ, ਕਈਆਂ ਦੇ ਵਾਲ ਤਾਂ ਤੁਸੀਂ ਦੇਖਦੇ ਹੋਵੋਗੇ ਕਿ ਗੋਡਿਆਂ ਤੋਂ ਥੱਲੇ ਤੱਕ ਜਾਂਦੇ ਨੇ ਤੇ ਕਈ ਬਿਲਕੁਲ ਹੀ ਥੋੜ੍ਹੇ ਕਿ ਉਹਨਾਂ ਦੀ ਇੱਥੋਂ ਗਰਦਨ ਤੋਂ ਹੇਠਾਂ ਹੀ ਨਹੀਂ ਉੱਗਦੇ। ਸੋ ਇਹ ਜੈਨੇਟਿਕ ਚੀਜ਼ਾਂ ਨੇ ਜਿਹੜੀਆਂ ਤੁਸੀਂ ਬਦਲ ਨਹੀਂ ਸਕਦੇ। ਪਰ ਕੁਝ ਵਾਰ ਕੀ ਹੁੰਦਾ ਜੇ ਕਿ ਫਿੰਸੀਆਂ, ਇਨਫੈਕਸ਼ਨ, ਕੀਟਾਣੂਆਂ ਦਾ ਹਮਲਾ, ਇਹ ਵੀ ਕਾਰਨ ਜੇ। ਫਿਰ ਜਿਵੇਂ ਮੈਂ ਦੱਸਿਆ ਸੀ ਥਾਇਰੋਇਡ ਜਾਂ ਕੁਛ ਫਿਰ ਲਿਊਪਸ ਬਿਮਾਰੀ ਜਾਂ ਕਈ ਕੋਲੇਜਨ ਡਿਸਆਰਡਰਸ ਹੁੰਦੇ ਨੇ, ਫਿਰ ਸ਼ੂਗਰ ਦੀ ਬਿਮਾਰੀ ਜਾਂ ਇੱਕ ਖੁਰਾਕ ਦੀ ਕਮੀ ਬਹੁਤ ਅਹਿਮ ਕਾਰਨ ਜੇ। ਖੂਨ ਦੀ ਕਮੀ, ਜੋ ਸਾਡੇ ਅੰਕੜੇ ਨੈਸ਼ਨਲ ਦੱਸਦੇ ਨੇ ਕਿ ਸਾਡੀਆਂ ਅੱਸੀ ਫੀਸਦ ਬੇਟੀਆਂ, ਲਗਭਗ ਅੱਸੀ ਦੇ ਕਰੀਬ ਕਰੀਬ, ਕਿਉਂਕਿ ਕੋਈ ਖੋਜ ਸਤਾਹਠ ਕਹਿੰਦੀ ਜੇ, ਕੋਈ ਬਿਆਸੀ ਕਹਿੰਦੀ ਜੇ, ਇਸ ਹਿਸਾਬ ਨਾਲ ਜੋ ਲਹੂ ਦੀ ਕਮੀ ਨਾਲ ਪੀੜਤ ਨੇ ਉਹਨਾਂ ਦੀ ਵਾਲਾਂ ਦਾ ਝੜਨਾ ਕਾਫੀ ਜ਼ਿਆਦਾ ਵੇਖਿਆ ਗਿਆ। ਇੰਝ ਹੀ ਜੇ ਪ੍ਰੋਟੀਨ ਦੀ ਕਮੀ ਹੋ ਜਾਏ, ਉਹ ਵੀ ਵਾਲਾਂ ਦਾ ਝੜਨ ਦਾ ਇੱਕ ਕਾਰਨ ਬਣ ਜਾਂਦਾ ਜੇ। ਫਿਰ ਕੁਛ ਚਮੜੀ ਦੇ ਰੋਗ ਹੁੰਦੇ ਨੇ, ਜਿਵੇਂ ਸੋਰਾਇਸਿਸ ਹੋ ਗਿਆ ਜਾਂ ਕੁਛ ਇਕਥਿਓਸਿਸ, ਯਾਨੀ ਜਿਸ 'ਚ ਚਮੜੀ ਤੁਹਾਡੀ ਬੜੀ ਡਰਾਈ ਹੋ ਜਾਂਦੀ ਜੇ, ਖਲੇਪੜੇ ਉਤਰਨੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਵਿੱਚ ਵੀ ਤੁਸੀਂ ਇਸੇ ਹੀ ਤਰੀਕੇ ਵਾਲਾਂ ਦਾ ਕਾਫੀ ਝੜਨਾ ਦੇਖਿਆ ਜਾ ਸਕਦਾ। ਬਲਕਿ ਉਹਦੇ ਵਿੱਚ ਲੱਤਾਂ ਬਾਹਾਂ 'ਚ ਤੁਸੀਂ ਦੇਖੋਗੇ ਕਿ ਬਿਲਕੁਲ ਹੀ ਨਾ ਬਰਾਬਰ ਹੀ ਵਾਲ ਰਹਿ ਜਾਂਦੇ ਨੇ, ਚਮੜੀ ਇੰਨੀ ਡਰਾਈ ਹੋ ਜਾਂਦੀ ਜੇ। ਹੁਣ ਜ਼ਿੰਕ ਤੇ ਸਿਲੀਨੀਅਮ ਦੀ ਕਮੀ, ਜੋ ਕਿ ਆਮ ਜਿਵੇਂ ਪੇਠੇ ਦੇ ਬੀਜ ਜਾਂ ਇਹਨਾਂ ਦੇ ਵਿੱਚ ਹੀ ਉਹ ਜਿਹੜੀ ਚੀਜ਼ ਪੂਰੀ ਹੋ ਸਕਦੀ ਹੈ ਹਰੀਆਂ ਸਬਜ਼ੀਆਂ ਵਗੈਰਾ 'ਚ, ਉਹ ਕਮੀ ਵੀ ਵਾਲਾਂ ਦੇ ਝੜਨ ਦਾ ਬਹੁਤ ਆਮ ਕਾਰਨ ਬੱਚਿਆਂ 'ਚ ਦੇਖਿਆ ਜਾ ਰਿਹਾ। ਖਾਸ ਤੌਰ ਤੇ ਜਦੋਂ ਅਸੀਂ ਦੇਖ ਰਹੇ ਹਾਂ ਹਰੀਆਂ ਸਬਜ਼ੀਆਂ ਬੱਚੇ ਖਾਂਦੇ ਨਹੀਂ, ਤੇ ਜਿਵੇਂ ਦਾ ਫਾਸਟ ਫੂਡ ਦਾ ਰੁਝਾਨ ਵੱਧਦਾ ਜਾਂਦਾ ਜੇ, ਉਹ ਸਗੋਂ ਕਈ ਵਾਰ ਉਹ ਜਿਹੜੀਆਂ ਚੀਜ਼ਾਂ ਫਾਸਟ ਫੂਡ 'ਚ ਪੈਂਦੀਆਂ ਨੇ ਉਹ ਸਗੋਂ ਵਾਲ ਝੜਨ ਦਾ ਕਾਰਨ ਬਣਦੀਆਂ ਜਾਂਦੀਆਂ ਨੇ। ਆਪਾਂ ਦੇਖਦੇ ਹਾਂ, ਕਹਿੰਦੇ ਹਾਂ ਕਿ ਚਿਪਸ ਖਾਂਦਾ ਜੀ ਬੱਚਾ, ਸਾਰਾ ਦਿਨ ਇਹੀ ਖਾਈ ਜਾਂਦਾ ਜੀ, ਕੁਰਕੁਰੇ ਹੀ ਖਾਈ ਜਾਂਦਾ ਜੀ, ਕੋਲਡ ਡਰਿੰਕਸ ਹੀ ਪੀਵੀ ਜਾਂਦਾ। ਇਹ ਚੀਜ਼ਾਂ ਵਾਲ ਝੜਨ ਦਾ ਅਹਿਮ ਕਾਰਨ ਬਣ ਰਹੀਆਂ ਨੇ, ਜੋ ਸ਼ਾਇਦ ਸਾਨੂੰ ਪਤਾ ਨਹੀਂ ਲੱਗ ਰਿਹਾ, ਪਰ ਨਾਲੋਂ ਨਾਲ ਜਿਸ ਤਰੀਕੇ ਦਾ ਉਹਨਾਂ ਵਿੱਚ ਥਿੰਦਾ ਤੇ ਨਮਕ ਜੇ, ਉਹ ਨਾਲ ਨਾਲ ਸਾਡੇ ਬੱਚਿਆਂ ਨੂੰ ਮੋਟਾਪਾ ਵੀ ਦੇ ਰਿਹਾ ਜੇ ਤੇ ਨਾਲ ਹੀ ਬਲੱਡ ਪ੍ਰੈਸ਼ਰ ਦੀ ਬਿਮਾਰੀ ਤੱਕ ਵੀ ਦਿੰਦਾ ਪਿਆ ਜੇ। ਇਹਦੇ ਵਿੱਚ ਜੂਆਂ ਇੱਕ ਹੋਰ ਜੋ ਕਿ ਅੱਜ ਕੱਲ੍ਹ ਵੈਸੇ ਇੰਨੀਆਂ ਆਮ ਤਾਂ ਨਹੀਂ, ਪਰ ਫਿਰ ਵੀ ਹੋਸਟਲਸ ਦੇ ਵਿੱਚ ਜਦੋਂ ਬੱਚੇ ਇੱਦਾਂ ਇਕੱਠੇ ਰਹਿੰਦੇ ਹੋਣ, ਉਹਨਾਂ ਵਿੱਚ ਇਹ ਕਾਰਨ ਵੀ ਕਾਫੀ ਦੇਖਿਆ ਗਿਆ। ਅ, ਇਸ ਤੋਂ ਇਲਾਵਾ ਅ, ਕਾਫੀ ਕਾਰਨ ਨੇ, ਪਰ ਮੇਰਾ ਖਿਆਲ ਹੈ ਕਿ ਜੇ ਆਪਾਂ ਇੱਦਾਂ ਦਾ ਕੋਈ ਵੀ, ਮੇਰਾ ਕਹਿਣ ਦਾ ਮਕਸਦ ਇਹ ਸੀ ਕਿ ਆਮ ਸਿੰਪਲ ਕਾਰਨਾਂ ਤੋਂ ਲੈ ਕੇ ਕਈ ਸੀਰੀਅਸ ਕਾਰਨ ਵੀ ਨੇ, ਜਿਨ੍ਹਾਂ ਵਿੱਚ ਜਿਵੇਂ ਮੈਂ ਦੱਸਿਆ ਕਿ ਜੇ ਕੈਂਸਰ ਦਾ ਟਰੀਟਮੈਂਟ ਲੈ ਰਹੇ ਹੋਵੋ ਉਹਦੇ ਕਾਰਨ ਵੀ, ਜਾਂ ਕੋਈ ਹਾਰਮੋਨਲ ਜੇ ਚੇਂਜਸ ਜਿਹੜੀਆਂ ਕਈ ਵਾਰ ਖਤਰਨਾਕ ਵੀ ਹੋ ਜਾਂਦੇ ਨੇ, ਅਦਰਵਾਈਜ਼ ਬਾਕੀ ਬਹੁਤ ਗਿਣਤੀ ਜਿਹੜੇ ਕਾਰਨ ਨੇ ਇਹ ਠੀਕ ਹੋ ਜਾਂਦੇ ਨੇ ਜੇ ਵੇਲੇ ਸਿਰ ਇਹਨਾਂ ਦਾ ਇਲਾਜ ਕਰ ਲਿਆ ਜਾਏ। ਤੇ ਇਹਦੇ ਵਿੱਚ ਇੱਕ ਅਹਿਮ ਹੋਰ ਵੀ ਕਿ ਸਟ੍ਰੈਸ, ਤਣਾਅ, ਜੋ ਕਿਸੇ ਵੀ ਉਮਰ ਵਿੱਚ, ਯਾਨੀ ਬੱਚਿਆਂ ਨੂੰ ਤਾਂ ਅਸੀਂ ਦੇਣਾ ਸ਼ੁਰੂ ਕਰ ਹੀ ਦਿੱਤਾ ਕਿ ਭਾਈ ਲਗਾਤਾਰ ਪੜ੍ਹ, ਪਹਿਲੇ ਹੀ ਨੰਬਰ ਤੇ ਆਉਣਾ, ਇਮਤਿਹਾਨਾਂ ਦੇ ਹੁਣ ਸਮਾਂ ਜੇ। ਤੇ ਤੁਸੀਂ ਦੇਖੋਗੇ ਬੱਚੇ ਆਉਂਦੇ ਨੇ ਜੀ ਅੱਜ ਜਦੋਂ ਸੁੱਤੇ ਸਿਰਹਾਣੇ ਤੇ ਵਾਲ ਲੱਗੇ ਹੋਏ, ਗੁੱਛਿਆਂ ਦੇ ਗੁੱਛੇ ਉਤਰ ਰਹੇ ਨੇ ਇੰਨੇ ਜ਼ਿਆਦਾ। ਸੋ ਉਹ ਵੀ ਅਹ, ਤਣਾਅ ਸਾਡੀ ਜ਼ਿੰਦਗੀ 'ਚ ਅਹਿਮ ਹਿੱਸਾ ਜੇ। ਘਰ ਵਿੱਚ ਜੇ ਕੋਈ ਸਿਗਰਟ ਪੀ ਰਿਹਾ ਤਾਂ ਅਹ, ਨਾ ਸਿਰਫ ਪੀਣ ਵਾਲਾ ਬਲਕਿ ਜਿਹੜੇ ਨਾਲ ਪੈਸਿਵ ਸਮੋਕਰ ਅਸੀਂ ਕਹਿੰਦੇ ਹਾਂ, ਧੂੰਆਂ ਹੀ ਲੰਘਾਉਂਦੇ ਨੇ, ਉਹਨਾਂ ਦੇ ਵੀ ਵਾਲ ਕਾਫੀ ਮਾਤਰਾ ਵਿੱਚ ਝੜਨ ਲੱਗ ਜਾਂਦੇ ਨੇ।
ਡਾਕਟਰ ਸਾਹਿਬ, ਹੁਣ ਇੱਥੇ ਜਿਹੜੀ ਖਾਣ ਪੀਣ ਦੀ ਗੱਲ ਹੈ, ਜਿਵੇਂ ਉਹ ਸਿਕਰੀ ਵਗੈਰਾ ਹੋਣਾ, ਇਹ ਸਾਰਾ ਕੁਝ ਮਤਲਬ ਕਿ ਕੀ ਖਾਣ ਪੀਣ ਤੇ ਵੀ ਨਿਰਭਰ ਉਸ ਤਰੀਕੇ ਦਾ ਕਿ ਕਿਵੇਂ ਦਾ ਖਾਣਾ ਰੱਖਣਾ ਚਾਹੀਦਾ ਜਿਹਦੇ ਨਾਲ ਪ੍ਰੋਟੀਨ ਦੀ ਕਮੀ ਪੂਰੀ ਹੋਏ, ਵਿਟਾਮਿਨ ਦੀ ਕਮੀ ਪੂਰੀ ਹੋਏ, ਜਾਂ ਪੋਲਿਊਸ਼ਨ ਦਾ ਮਤਲਬ ਕਿ ਕੀ ਇਫੈਕਟ ਪੈਂਦਾ, ਜਾਂ ਡਸਟ ਦਾ ਕੀ ਇਫੈਕਟ ਪੈਂਦਾ, ਇਹ ਸਾਰਾ ਮਤਲਬ ਕਿ ਵਾਲਾਂ ਦੀ ਪ੍ਰੋਬਲਮ, ਚਮੜੀ ਦੀ ਪ੍ਰੋਬਲਮ, ਇਹ ਸਾਰੀ ਉਹਦੇ ਨਾਲ ਜਿਵੇਂ ਸਾਰਾ ਕੁਝ ਹੁੰਦਾ।
ਅ, ਬਿਲਕੁਲ ਅ, ਸੁਖਵਿੰਦਰ ਜੀ, ਜਿਹੜਾ ਅਸੀਂ ਇਹ ਵੀ ਦੇਖੀ ਗਈ ਖੋਜ ਵਿੱਚ ਕਿ ਜਿਹੜਾ ਸੜਕ ਦੇ ਕਿਨਾਰੇ ਰਹਿੰਦੇ ਹੋਣ, ਯਾਨੀ ਜਾਂ ਕੋਈ ਫੈਕਟਰੀਆਂ ਦੇ ਨੇੜੇ ਰਹਿੰਦੇ ਨੇ ਜਿੱਥੇ ਲਗਾਤਾਰ ਇਹ ਪ੍ਰਦੂਸ਼ਣ ਹੋਵੇ, ਉਹਨਾਂ ਇਲਾਕਿਆਂ ਵਿੱਚ ਅ, ਯਾਨੀ ਗੰਦਗੀ, ਮਿੱਟੀ, ਇਹ ਸਾਰੀਆਂ ਚੀਜ਼ਾਂ ਤੁਹਾਡੀ ਅ, ਕਾਫੀ ਜ਼ਿਆਦਾ ਵਾਲਾਂ ਨੂੰ ਤਾਂ ਝਾੜਦੀਆਂ ਨੇ, ਸਗੋਂ ਤੁਹਾਨੂੰ ਅ, ਸਾਹ ਦੀਆਂ ਬਿਮਾਰੀਆਂ ਵੀ ਲਾ ਦਿੰਦੀਆਂ ਨੇ। ਸੋ ਇਸੇ ਤਰ੍ਹਾਂ ਕਈ ਕ੍ਰੋਨਿਕ ਬਿਮਾਰੀਆਂ ਜਿਹੜੀਆਂ ਤੁਹਾਡੇ ਅ, ਵਾਲ ਝੜਨ ਦੇ ਕਾਰਨ ਬਣਦੀਆਂ ਨੇ। ਅ, ਖੁਰਾਕ ਦਾ ਅਹਿਮ ਰੋਲ ਜੇ, ਜਿਵੇਂ ਮੈਂ ਦੱਸਿਆ ਕਿ ਜ਼ਿੰਕ, ਸਿਲੀਨੀਅਮ, ਅ, ਵਿਟਾਮਿਨ ਬੀ ਬਾਰਾਂ ਜਾਂ ਤੁਸੀਂ ਅ, ਬਾਇਓਟਿਨ, ਇਹ ਚੀਜ਼ਾਂ, ਅ, ਖੂਨ ਦੀ ਕਮੀ, ਇਹ ਬਹੁਤ ਬਹੁਤ ਜ਼ਿਆਦਾ ਆਮ ਜੇ। ਇਹ ਨਹੀਂ ਕਿ ਆਪਾਂ ਨੂੰ ਲੱਗਦਾ ਕੋਈ ਵਿਰਲਾ ਟਾਵਾਂ। ਅ, ਬਲੱਡ ਟੈਸਟ ਅਸੀਂ ਕਰਵਾਉਂਦੇ ਹਾਂ ਨਾ ਰੋਜ਼ ਇੱਥੇ ਬੱਚਿਆਂ ਦੇ, ਜਦੋਂ ਜੇ ਫਰਜ਼ ਕਰੋ ਡੇਢ ਸੌ ਮਰੀਜ਼ ਜੇ, ਤਾਂ ਉਹਦੇ ਵਿੱਚੋਂ ਕਿਤੇ ਹੀ ਗਿਣਤੀ ਦੇ ਪੰਜ ਜਾਂ ਸੱਤ ਹੋਣਗੇ ਜਿਨ੍ਹਾਂ ਦਾ ਤੁਹਾਨੂੰ ਦਿਖਦਾ ਕਿ ਹਾਂਜੀ ਲਹੂ ਪੂਰਾ ਆ ਰਿਹਾ, ਸਿਰਫ ਪੰਜ ਜਾਂ ਸੱਤ। ਇਸ ਤੋਂ ਬਾਅਦ ਸਾਰਿਆਂ ਦੇ ਵਿੱਚ ਹੀ ਲਹੂ ਦੀ ਕਮੀ ਅਸੀਂ ਇਸ ਵੇਲੇ ਦੇਖਣ ਲੱਗ ਗਏ ਹਾਂ। ਤੇ ਜਦੋਂ ਖੁਰਾਕ ਪੁੱਛੀ ਦੀ ਏ, ਨੱਬੇ ਫੀਸਦ ਇਹੋ ਕਹਿੰਦੇ ਨੇ ਜੀ ਇਹ ਤਾਂ ਸਬਜ਼ੀਆਂ ਤਾਂ ਬਿਲਕੁਲ ਹੀ ਨਹੀਂ ਖਾਂਦਾ। ਸੋ ਇਹਦੇ 'ਚ ਵਾਲਾਂ ਲਈ ਜਿੱਥੇ ਸਭ ਤੋਂ ਬਿਹਤਰੀਨ ਖੁਰਾਕ ਜੋ ਮੰਨੀ ਗਈ ਉਹ ਅੰਡਾ ਜੇ, ਕਿ ਉਹਦੇ ਵਿੱਚ ਪ੍ਰੋਟੀਨ ਹਾਈ ਲੈਵਲ ਜੇ, ਬਾਇਓਟਿਨ ਜੇ, ਜੋ ਬਹੁਤ ਵਧੀਆ ਨੇ ਵਾਲਾਂ ਲਈ।
ਦੂਜੇ ਨੰਬਰ ਤੇ ਆਉਂਦੀਆਂ ਜੇ ਹਰੀਆਂ ਸਬਜ਼ੀਆਂ। ਸੋ ਉਹਨਾਂ ਵਿੱਚ ਹਰੀਆਂ ਫਲੀਆਂ ਜਾਂ ਫਿਰ ਪੱਤੇਦਾਰ ਸਬਜ਼ੀਆਂ ਉਹ ਬਹੁਤ ਜ਼ਿਆਦਾ ਚੰਗੀਆਂ ਨੇ ਜੇ ਤੁਸੀਂ ਰੈਗੂਲਰ ਖਾਂਦੇ ਹੋਵੋ। ਫਿਰ ਗਾਜਰਾਂ, ਇਹ ਵੀ, ਚੁਕੰਦਰ, ਖਾਸ ਤੌਰ ਤੇ ਚੁਕੰਦਰ ਦੇ ਸਿਰੇ ਦੇ ਜਿਹੜੇ ਮਲੂਕ ਪੱਤੇ ਨੇ ਉਹ ਬਹੁਤ ਵਧੀਆ ਨੇ ਤੁਹਾਡੇ ਹੇਅਰ ਗਰੋਥ ਦੇ ਵਾਸਤੇ। ਰਾਗੀ ਦਾ ਆਟਾ, ਜੇ ਤੁਸੀਂ ਨਾਸ਼ਤੇ 'ਚ ਇਸ ਨੂੰ ਵਰਤਦੇ ਹੋ, ਰੌਂਗੀ ਨਹੀਂ ਰਾਗੀ ਦਾ ਆਟਾ, ਤਾਂ ਵੀ ਉਹ ਬਹੁਤ ਫਾਇਦੇਮੰਦ ਸਾਬਤ ਹੋ ਚੁੱਕਾ ਹੈ। ਓਟਸ ਜੇ ਖਾ ਸਕਦੇ ਹੋ ਤਾਂ ਹਫ਼ਤੇ ਵਿੱਚ ਦੋ ਦਿਨ ਤੁਸੀਂ ਜ਼ਰੂਰ ਰੱਖੋ, ਚਾਰ ਦਿਨ ਤੁਸੀਂ ਰਾਗੀ ਦਾ ਆਟਾ ਤੇ ਇੱਕ ਦਿਨ ਤੁਸੀਂ ਬਾਜਰੇ ਦਾ ਆਟਾ ਜੇ ਤੁਸੀਂ ਇਸ ਤਰੀਕੇ ਜਾਂ ਮਿਕਸ ਕਰਕੇ ਖਾਣਾ ਚਾਹੋ ਤਾਂ ਤੁਹਾਡੀ ਇੱਛਾ, ਭਾਵੇਂ ਉਹਦਾ ਦਲੀਆ ਬਣਾ ਕੇ ਲੈ ਸਕਦੇ ਹੋ ਜਾਂ ਤੁਸੀਂ ਪਾਲਕ ਉਹਦੇ ਵਿੱਚ ਪਾ ਕੇ ਪਰੌਂਠੀਆਂ ਫਸਟ ਕਲਾਸ ਬਣਾ ਸਕਦੇ ਹੋ, ਤੁਸੀਂ ਲੈ ਸਕਦੇ ਹੋ। ਪੁੰਗਰੀਆਂ ਦਾਲਾਂ ਵੀ ਬਹੁਤ ਵਧੀਆ ਨੇ। ਪਾਲਕ ਤਾਂ ਬਲਕਿ ਅਸੀਂ ਪਾਲਣਹਾਰ ਦਾ ਹੀ ਕਿਉਂਕਿ ਨਾਂ ਦੇ ਦਿੱਤਾ, ਸੋ ਉਹਦੇ ਨਾਲ ਇਕੱਲੀ ਵਾਲ ਹੀ ਨਹੀਂ, ਬਹੁਤ ਬਹੁਤ ਸਾਰੀਆਂ ਹੋਰ ਚੀਜ਼ਾਂ ਲਈ ਵੀ, ਸਕਿਨ ਲਈ ਵੀ ਬਹੁਤ ਵਧੀਆ ਜੇ। ਇੱਥੋਂ ਤੱਕ ਕਿ ਹੁਣ ਕਹਿਣ ਲੱਗ ਗਏ ਜੀ ਪਾਲਕ ਉਬਾਲ ਕੇ ਉਹਦੇ ਪਾਣੀ ਨਾਲ ਸਿਰ ਹੀ ਧੋ ਲਓ, ਭਾਈ ਤੁਸੀਂ ਖਾ ਹੀ ਕਿਉਂ ਨਾ ਲਵੋ, ਸੋ ਖਾਓ, ਉਹ ਚੰਗੀ ਜੇ। ਸ਼ੱਕਰਕੰਦੀ ਜੇ ਰੋਜ਼ ਦੀ ਮੀਡੀਅਮ ਸਾਈਜ਼ ਦੀ ਤੁਸੀਂ ਉਹਨੂੰ ਭੁੰਨ ਲਓ ਜਾਂ ਉਬਾਲ ਲਓ ਤੇ ਕੱਟ ਕੇ ਉਹਦੇ 'ਚ ਹਲਕਾ ਨਮਕ ਕਾਲੀ ਮਿਰਚ ਪਾ ਕੇ ਉੱਤੇ ਥੋੜ੍ਹਾ ਜਿਹਾ ਨਿੰਬੂ ਪਾ ਕੇ ਤੁਸੀਂ ਉਹਨੂੰ ਬੱਚੇ ਨੂੰ ਦੇ ਸਕਦੇ ਹੋ, ਜੋ ਤੁਹਾਡੇ ਲਈ ਚਾਟ ਵਰਗਾ ਹੀ ਉਹਦਾ ਕੰਮ ਕਰੇਗਾ। ਐਵੋਕੈਡੋ ਜਿਨ੍ਹਾਂ ਨੂੰ ਮਿਲ ਸਕਦਾ ਜੇ ਉਹ ਲੈਣ, ਉਹ ਵੀ ਬਹੁਤ ਚੰਗਾ ਜੇ, ਉਹਨੂੰ ਭਾਵੇਂ ਚਟਨੀ ਦੀ ਤੌਰ ਤੇ ਜਾਂ ਵੈਸੇ ਹੀ ਤੁਸੀਂ ਖਾਣਾ ਚਾਹੋ ਖਾ ਸਕਦੇ ਹੋ। ਵਰਜਿਨ ਕੋਕੋਨਟ ਆਇਲ ਜੇ, ਵਰਜਿਨ ਵਾਲਾ, ਆਮ ਖੋਪੇ ਦਾ ਤੇਲ ਨਹੀਂ, ਵਰਜਿਨ ਵਾਲਾ ਜੇ ਤੁਸੀਂ ਰੈਗੂਲਰ ਰਾਤ ਨੂੰ ਹਲਕੀ ਹਲਕੀ ਇਸ ਤਰ੍ਹਾਂ ਚਮ ਉਹਦੇ ਤੇ ਵਾਲਾਂ ਤੇ ਮਸਾਜ ਕਰਦੇ ਹੋ, ਉਹ ਜਜ਼ਬ ਹੋ ਜਾਂਦਾ, ਉਹ ਤੁਹਾਡੀ ਕਮਾਲ ਦਾ ਅਸਰ ਵਾਲਾਂ ਨੂੰ ਉਗਾਉਣ 'ਚ ਦਿਖਾ ਸਕਦਾ ਜੇ। ਇਸੇ ਤਰ੍ਹਾਂ ਕਲੌਂਜੀ ਦਾ ਤੇਲ ਜੇ ਤੁਹਾਡੇ ਖਾਸ ਤੌਰ ਤੇ ਜਿਵੇਂ ਇੱਕ ਏਰੀਆ 'ਚ ਪੂਰਾ ਵਾਲ ਝੜ ਕੇ ਉੱਥੇ ਗੰਜ ਸ਼ੁਰੂ ਹੋ ਰਹੀ ਜੇ, ਛੇ ਤੋਂ ਅੱਠ ਮਹੀਨੇ ਵਰਤਣਾ ਪਏਗਾ। ਰੋਜ਼ ਰਾਤ ਦੋ ਚਾਰ ਬੂੰਦਾਂ ਲੈ ਕੇ ਪੋਲੀ ਪੋਲੀ, ਜੇ ਤੁਸੀਂ ਬਹੁਤ ਜ਼ੋਰ ਦੀ ਰਗੜੋਗੇ ਤਾਂ ਵਾਲ ਝੜ ਜਾਂਦੇ ਨੇ ਸਗੋਂ, ਸੋ ਪੋਲਾ ਪੋਲਾ ਉੱਥੇ ਜੇ ਮਸਾਜ ਕਰਦੇ ਹੋ, ਖਾਸ ਤੌਰ ਤੇ ਜਿਹਨੂੰ ਕੋਸਾ ਜਿਹਾ ਕਰਕੇ ਕਰੋਗੇ ਤੇ ਫਿਰ ਉਹ ਬਹੁਤ ਤੁਹਾਡੇ ਦੇਖੋਗੇ ਚੇਂਜ ਆਉਂਦੀ, ਬਲਕਿ ਉਹਦੇ ਨਾਲ ਤੁਹਾਡੇ ਵਾਲ ਕਾਲੇ ਹੋਣੇ ਵੀ ਕਈ ਵਾਰ ਦੇਖਿਆ ਕਿ ਸ਼ੁਰੂ ਹੋਣ ਲੱਗ ਜਾਂਦੇ ਨੇ, ਸੋ ਬਹੁਤ ਬਿਹਤਰੀਨ ਹੈ। ਇੰਝ ਹੀ ਸੂਰਜਮੁਖੀ ਦੇ ਬੀਜ, ਜਿਵੇਂ ਮੈਂ ਦੱਸਿਆ ਸੀ, ਸਿਲੀਨੀਅਮ, ਜ਼ਿੰਕ, ਵਿਟਾਮਿਨ ਈ ਇਹਨਾਂ ਵਿੱਚ ਕਾਫੀ ਨੇ। ਫਿਰ ਅੱਜ ਕੱਲ੍ਹ ਤੇ ਚਲੋ ਹੈ ਸਰਦੀਆਂ, ਤੁਸੀਂ ਅਲਸੀ ਦੀਆਂ ਪਿੰਨੀਆਂ ਖਾ ਸਕਦੇ ਹੋ, ਅਲਸੀ ਦੇ ਬੀਜ ਅਦਰਵਾਈਜ਼ ਜੇ ਤੁਸੀਂ ਸਵੇਰੇ ਵੀ ਕੋਸੇ ਦੁੱਧ ਨਾਲ ਲੈ ਲਵੋ ਅੱਧਾ ਕੁ ਚਮਚਾ ਤਾਂ ਬਹੁਤ ਵਧੀਆ ਨੇ। ਇਸੇ ਤਰ੍ਹਾਂ ਚੀਆ ਸੀਡਸ ਵੀ ਇਹ ਚੰਗੇ ਨੇ, ਜੋ ਤੁਸੀਂ ਇੱਕ ਚਮਚਾ ਰੋਜ਼ ਦਾ ਇਹਨਾਂ ਦਾ ਲੈਂਦੇ ਰਹੋ।
ਫਿਰ ਤੁਸੀਂ ਦੇਖਦੇ ਹੋਗੇ ਕਿ ਜਿਵੇਂ ਆਪਾਂ ਤਿਲ ਜੋ ਦੇਖਦੇ ਹੋ ਰਿਓੜੀਆਂ ਵਗੈਰਾ ਤੇ ਲੱਗੇ, ਜੇ ਤੁਸੀਂ ਰੋਜ਼ ਦੀ ਜਿਵੇਂ ਮੈਂ ਦੱਸਿਆ ਸੀ ਪਰੌਂਠੀ ਬਣਾ ਰਹੇ ਹੋ, ਉਹਦੇ 'ਚ ਅੱਧਾ ਚਮਚ ਜੇ ਤੁਸੀਂ ਚਿੱਟੇ ਤਿਲ ਨਾਲ ਪਾ ਕੇ ਵਿੱਚ ਉਹਦੇ ਲੈ ਲੈਂਦੇ ਹੋ ਵੀ ਬਹੁਤ ਬਿਹਤਰੀਨ ਜੇ। ਹਰੀਆਂ ਫਲੀਆਂ, ਦਾਲਾਂ, ਇਹ ਖਾਸ ਤੌਰ ਤੇ ਤੁਸੀਂ ਰਾਜਮਾਂ ਦਾ ਜ਼ਿਕਰ ਕੀਤਾ ਗਿਆ ਕਿ ਜਿੰਨਾ ਉਹ ਭਰਪੂਰ ਜੇ ਵਾਲਾਂ ਲਈ, ਤੋ ਜਿਨ੍ਹਾਂ ਨੂੰ ਰਾਜਮਾਂ ਚੌਲ ਪਸੰਦ ਜੇ ਬੱਲੇ ਬੱਲੇ ਇਹਨਾਂ ਨੂੰ ਖਾ ਲਿਆ ਕਰੋ ਫਿਰ ਹਫ਼ਤੇ 'ਚ ਤਿੰਨ ਵਾਰ। ਰਾਜਮਾਂ ਵੀ ਬਹੁਤ ਵਧੀਆ ਨੇ। ਇਹਦੇ ਵਿੱਚ ਕੀਵੀ ਦਾ ਵੀ ਰੋਲ ਹੈ ਕਿ ਜੇ ਤੁਸੀਂ ਮਿਲ ਜਾਂਦੀ ਜੇ ਤਾਂ, ਪਰ ਉਹਦੇ 'ਚ ਖਾਸ ਜੇ ਜੇ ਤੁਸੀਂ ਵਾਧੂ ਖਾਣ ਲੱਗ ਜਾਂਦੇ ਹੋ ਤਾਂ ਫਿਰ ਉਹ ਤੁਹਾਡੇ ਪਿੱਤੇ 'ਚ ਪੱਥਰੀ ਬਣਾ ਸਕਦੀ ਜੇ। ਸੋ ਇਸੇ ਲਈ ਕੀਵੀ ਜੇ ਲੈਣੀ ਹੈ ਤਾਂ ਹਫ਼ਤੇ ਵਿੱਚ ਦੋ ਵਾਰ ਤੋਂ ਵੱਧ ਨਹੀਂ, ਇੱਕ ਮੀਡੀਅਮ ਸਾਈਜ਼ ਦੀ ਲੈ ਸਕਦੇ ਹੋ। ਜਿਹੜੇ ਨਾਨ ਵੈਜੀਟੇਰੀਅਨ ਨੇ ਉਹਨਾਂ ਲਈ ਮੀਟ ਜਾਂ ਚਿਕਨ ਵੀ ਠੀਕ ਜੇ। ਤੇ ਦੁੱਧ ਜਿੱਥੇ ਲੋ ਫੈਟ ਡੇਅਰੀ ਅਸੀਂ ਪ੍ਰੋਡਕਟਸ ਕਹਿੰਦੇ ਹਾਂ, ਯਾਨੀ ਜਿਸ ਤੇ ਤੁਸੀਂ ਉੱਪਰੋਂ ਮਲਾਈ ਉਤਾਰ ਕੇ ਫੇਰ ਤੁਸੀਂ ਦੁੱਧ ਜੇ ਉਹ ਲੈਂਦੇ ਹੋ ਜਾਂ ਪਨੀਰ ਜਾਂ ਦਹੀਂ, ਉਹ ਜ਼ਿਆਦਾ ਵਧੀਆ ਹੁੰਦਾ ਜੇ। ਤੋ ਇੰਨੀਆਂ ਕੀ ਮੈਨੂੰ ਲੱਗਦਾ ਜੇ ਚੀਜ਼ਾਂ ਤੁਸੀਂ ਖਿਆਲ ਰੱਖ ਲਵੋ ਤਾਂ ਵਾਲ ਤਾਂ ਬਹੁਤ ਸੋਹਣੇ ਰਹਿ ਸਕਦੇ ਨੇ। ਉਹਦੇ 'ਚ ਦੋ ਨੁਕਤੇ ਹੋਰ ਅਹਿਮ ਦੱਸ ਦਿਆਂ ਕਿ ਡਰਾਇਰ ਜਿੰਨਾ ਜ਼ਿਆਦਾ ਵਰਤੋਗੇ ਓਨਾ ਹੀ ਵਾਲ ਜ਼ਿਆਦਾ ਡੈਮੇਜ ਹੁੰਦੇ ਨੇ, ਓਨੇ ਹੀ ਟੁੱਟਦੇ ਨੇ ਛੇਤੀ। ਇਸੇ ਤਰ੍ਹਾਂ ਬਹੁਤ ਜ਼ਿਆਦਾ ਧੁੱਪੇ ਜਿਹੜੇ ਕੰਮ ਕਰਨ ਵਾਲੇ ਨੇ ਉਹ ਵੀ ਡੈਮੇਜ ਹੋ ਜਾਂਦਾ। ਸੋ ਤੁਸੀਂ ਚੰਗੀ ਗੱਲ ਤਾਂ ਇਹੋ ਜੇ ਕਿ ਜਦੋਂ ਤੁਸੀਂ ਮਿੱਟੀ ਘੱਟੇ 'ਚ ਜਾਂ ਧੁੱਪ ਬਹੁਤ ਤਿੱਖੀ 'ਚ ਜਾਣਾ ਤਾਂ ਉਦੋਂ ਵਾਲ ਤੁਸੀਂ ਢੱਕ ਕੇ ਜਾਓ ਤਾਂ ਤੁਹਾਡੇ ਵਧੀਆ ਰਹਿਣਗੇ। ਤੇ ਕੋਸ਼ਿਸ਼ ਇਹ ਕੀਤੀ ਜਾਵੇ ਕਿ ਹਫ਼ਤੇ ਵਿੱਚ ਦੋ ਵਾਰ ਜ਼ਰੂਰ ਸਿਰ ਨਹਾਇਆ ਜਾਏ, ਕਿਉਂਕਿ ਜੇ ਲੋੜੋਂ ਵੱਧ ਤੁਸੀਂ ਸ਼ੈਂਪੂ ਜਾਂ ਇਹ ਵਰਤਦੇ ਹੋ ਉਹ ਵੀ ਤੁਹਾਡੇ ਵਾਲ ਝੜਨ ਦਾ ਕਾਰਨ ਨੇ। ਤੇ ਜੇ ਹੁਣ ਤੁਸੀਂ ਪੁੱਛੋਗੇ ਬਿਹਤਰੀਨ ਸ਼ੈਂਪੂ, ਇਸ ਤੋਂ ਪਹਿਲਾਂ ਕਿ ਤੁਸੀਂ ਪੁੱਛੋ ਮੈਂ ਹੀ ਦੱਸ ਦਿੰਦੀ ਹਾਂ ਕਿ ਅੱਜ ਵੀ ਸ਼ਿਕਾਕਾਈ ਤੇ ਔਲੇ ਸੱਚੀ ਮੁੱਚੀ ਭਾਵੇਂ ਤੁਹਾਨੂੰ ਲੱਗੇ ਮਜ਼ਾਕ, ਪਰ ਅੱਜ ਵੀ ਸਭ ਤੋਂ ਵਧੀਆ ਨੇ। ਤੇ ਨਿੱਕੇ ਬੱਚੇ ਦਾ ਤਾਂ ਜੇ ਤੁਸੀਂ ਅਹ ਤਾਜ਼ੇ ਦਹੀਂ ਨਾਲ ਸਿਰ ਨਵਾ ਦਿੰਦੇ ਹੋ, ਉਹ ਵੀ ਬਹੁਤ ਵਧੀਆ ਜੇ। ਤਾਂ ਉਹ ਭਾਵੇਂ ਲੱਗੇ ਵੀ ਇਹ ਬਹੁਤ ਕਿਹੜੇ ਪੁਰਾਣੇ ਸਮਿਆਂ ਦੀ ਗੱਲ ਕਰ ਰਹੀ ਹੈ, ਪਰ ਬਿਹਤਰੀਨ ਅੱਜ ਵੀ ਇਹ ਮੰਨੇ ਜਾ ਚੁੱਕੇ ਨੇ। ਤੇ ਭੁੱਲਿਓ ਨਾ ਕਲੌਂਜੀ ਦਾ ਤੇਲ, ਮੈਂ ਨੁਸਖਾ ਦੱਸ ਦਿੰਦੀ ਹਾਂ, ਜਿਸ 'ਚ ਵਰਜਿਨ ਕੋਕੋਨਟ ਆਇਲ ਇੱਕ ਚਮਚ, ਦਸ ਬੂੰਦਾਂ ਤੁਸੀਂ ਵਿੱਚ ਕਲੌਂਜੀ ਦਾ ਤੇਲ ਤੇ ਦੋ ਬੂੰਦਾਂ ਰੋਜ਼ਮੈਰੀ ਆਇਲ, ਇਹ ਜੇ ਤੁਸੀਂ ਹਫ਼ਤੇ ਬਾਅਦ ਵੀ ਯਾਨੀ ਆਪਣੇ ਸਿਰ 'ਚ ਚੰਗੀ ਤਰ੍ਹਾਂ ਰਾਤ ਨੂੰ ਮਸਾਜ ਕਰਕੇ ਹਲਕਾ ਹਲਕਾ ਪੋਲਾ ਪੋਲਾ ਕੋਸਾ ਕਰਕੇ ਤੇ ਫਿਰ ਅਗਲੇ ਦਿਨ ਤੁਸੀਂ ਐਤਵਾਰ ਨੂੰ ਜਿਵੇਂ ਸਿਰ ਨਹਾ ਲਵੋ ਤਾਂ ਇਹ ਵੀ ਤੁਹਾਨੂੰ ਸਾਲ ਕੁ ਬਾਅਦ ਕਾਫੀ ਵਧੀਆ ਦਿਖਾਏਗਾ। ਪਰ ਵਰਜਿਨ ਕੋਕੋਨਟ ਆਇਲ ਜੇ ਤੁਸੀਂ ਮਾੜਾ ਮਾੜਾ ਰੋਜ਼ ਹੀ ਹਲਕਾ ਜਿਹਾ ਰੋਜ਼ ਲਾ ਲਓ, ਕਿਉਂਕਿ ਜਜ਼ਬ ਹੋ ਜਾਂਦਾ, ਤੁਹਾਨੂੰ ਦਿਸਦਾ ਨਹੀਂ, ਤਾਂ ਉਹ ਤੁਹਾਨੂੰ ਕਾਫੀ ਅਸਰਦਾਰ ਰਹੇਗਾ।
ਮੈਡਮ, ਅਖੀਰ ਦੇ ਵਿੱਚ ਮੇਰਾ ਸਵਾਲ ਹੈ ਕਿ ਜਿਹੜੇ ਹੇਅਰ ਟ੍ਰਾਂਸਪਲਾਂਟ ਕਰਾਉਂਦੇ ਨੇ, ਕੀ ਉਹ ਮਤਲਬ ਕਿ ਮਨੁੱਖੀ ਸਰੀਰ ਦੇ ਲਈ, ਕਿਉਂਕਿ ਸਿਰ ਦੇ ਵਿੱਚ ਮੈਂ ਵੇਖਿਆ ਕਿ ਵਾਲ ਟ੍ਰਾਂਸਪਲਾਂਟ ਉੱਥੇ ਕਰ ਦਿੰਦੇ ਨੇ, ਕੋਈ ਮਤਲਬ ਕਿ ਲੰਮਾ ਚੌੜਾ ਪ੍ਰੋਸੈਸ ਹੁੰਦਾ ਹੈ, ਕੀ ਇਹ ਮਤਲਬ ਕਿ ਸਹੀ ਹੈ? ਕੋਈ ਕਿਸੇ ਬਿਮਾਰੀ ਨੂੰ ਮਤਲਬ ਕਿ ਆਵਾਜ਼ ਤਾਂ ਨਹੀਂ ਦਿੰਦਾ ਹੈ, ਕੋਈ ਬਿਮਾਰੀ ਨੂੰ ਸੱਦਾ ਦਿੰਦਾ ਹੋਵੇ ਇਸ ਤਰੀਕੇ ਦੇ ਨਾਲ? ਕਿਉਂਕਿ ਬਹੁਤ ਰੁਝਾਨ ਹੈ ਇਸ ਪਾਸੇ ਵੱਲ, ਵੱਖਰੇ ਵੱਖਰੇ ਤਰੀਕੇ ਦੇ ਨਾਲ, ਇੱਕ ਲੇਜ਼ਰ ਦੇ ਨਾਲ ਵੀ ਕਹਿੰਦੇ ਪਤਾ ਨਹੀਂ ਟ੍ਰੀਟਮੈਂਟ ਕਰ ਦਿੰਦੇ, ਇਹਨੂੰ ਕਿਵੇਂ ਵੇਖਦੇ ਹੋ? ਫਿਰ ਜੇ ਕੋਈ ਲੱਗਦਾ ਕਿ ਤੁਹਾਨੂੰ ਵਾਲਾਂ ਨੂੰ ਲੈ ਕੇ ਕੋਈ ਵਿਸ਼ ਮਤਲਬ ਕਿ ਕੋਈ ਸਵਾਲ ਰਹਿ ਗਿਆ ਮੇਰਾ, ਤੁਸੀਂ ਫਿਰ ਉਹ ਜਵਾਬ ਨਾਲ ਜੋੜ ਦਿਓ।
ਹਾਂ ਜੀ ਬਿਲਕੁਲ, ਇਹਦੇ ਅਸਲ 'ਚ ਕਾਫੀ ਮਤਲਬ ਵਿਗ ਤੋਂ ਲੈ ਕੇ ਹੇਅਰ ਟ੍ਰਾਂਸਪਲਾਂਟ ਤੋਂ ਲੈ ਕੇ ਪਲਾਜ਼ਮਾ ਇੰਜੈਕਟ ਕਰਨ ਤੋਂ ਲੈ ਕੇ ਬੇਅੰਤ ਇਸ ਵੇਲੇ ਲੇਜ਼ਰ, ਯਾਨੀ ਇੰਨੀਆਂ ਟਰੀਟਮੈਂਟਸ ਇਸ ਵੇਲੇ ਮਾਰਕੀਟ ਵਿੱਚ ਅਵੇਲੇਬਲ ਨੇ। ਤੇ ਉਹ ਕਈ ਵਾਰ ਜੇ ਤੁਸੀਂ ਆਪਣੀ ਬਿਮਾਰੀ ਜਿਸ ਕਾਰਨ ਉਹ ਹੋ ਰਿਹਾ ਨਾ ਟਰੀਟ ਕਰੋ, ਤਾਂ ਇਹ ਦੇਖਣ ਵਿੱਚ ਆਇਆ ਕਿ ਕਈ ਵਾਰ ਟ੍ਰਾਂਸਪਲਾਂਟ ਕੀਤੇ ਵਾਲ ਵੀ ਝੜਨ ਲੱਗ ਜਾਂਦੇ ਨੇ। ਪਰ ਬਹੁ ਗਿਣਤੀ ਤੁਸੀਂ ਦੇਖਦੇ ਹੋਗੇ ਜਿੰਨੇ ਵੀ ਹੀਰੋ ਹੀਰੋਇਨ ਜਿਹੜੇ ਕੰਮ ਕਰਦੇ ਨੇ ਜਾਂ ਜੋ ਯਾਨੀ ਲਗਾਤਾਰ ਜਿਨ੍ਹਾਂ ਨੇ ਰਹਿਣਾ ਚਮਕ ਦਮਕ ਵਾਲੀ ਜਿਸ ਤਰ੍ਹਾਂ ਦੀ ਜ਼ਿੰਦਗੀ ਵਿੱਚ, ਉਹਨਾਂ ਚੋਂ ਤਾਂ ਲਗਭਗ ਸਾਰਿਆਂ ਨੇ ਹੀ ਇਹ ਕਰਵਾ ਰਹੇ ਨੇ ਜੋ ਇਹ ਹੇਅਰ ਟ੍ਰਾਂਸਪਲਾਂਟ। ਉਹਦੇ ਨਾਲ ਤੁਹਾਨੂੰ ਕੁਝ ਕੁ ਚੀਜ਼ਾਂ ਮੈਂ ਹੋਰ ਦੱਸ ਦਿਆਂ, ਕਾਫੀ ਖਿਆਲ ਰੱਖਣਾ ਪੈਂਦਾ ਉਦੋਂ ਜਦੋਂ ਸ਼ੁਰੂਆਤੀ ਸਮੇਂ ਵਿੱਚ ਤਾਂ, ਤੇ ਉਹਦੇ ਨਾਲ ਵੀ ਜੇ ਤੁਸੀਂ ਕਈ ਵਾਰ ਤੁਹਾਡੇ ਹਾਰਮੋਨਲ ਗੜਬੜ ਹੋਵੇ, ਜੇ ਤੁਸੀਂ ਉਸ ਕਾਰਨ ਹੋ ਰਿਹਾ ਤੇ ਉਹ ਤੁਸੀਂ ਨਹੀਂ ਨਾਲੋਂ ਨਾਲ ਟਰੀਟ ਕੀਤੀ, ਤਾਂ ਇਹ ਯਾਨੀ ਇਹ ਫਿਰ ਸਾਰੇ ਇੰਨੀ ਜ਼ਿਆਦਾ ਖਰਚਾ ਕੀਤਾ ਵੀ ਇਹ ਤੁਹਾਡੇ ਝੜ ਸਕਦੇ ਨੇ। ਕਈਆਂ ਨੂੰ ਕਿਉਂਕਿ ਆਪਣੇ ਹੀ ਸਰੀਰ ਦੇ ਇਹ ਵਾਲ ਦੂਜੇ ਹਿੱਸੇ ਤੋਂ ਲੈ ਕੇ ਉੱਥੇ ਲਾਏ ਜਾਂਦੇ ਨੇ। ਤੋ ਇਸੇ ਤਰੀਕੇ ਅੱਜ ਕੱਲ੍ਹ ਜੋ ਉਸ ਤੋਂ ਵੀ ਐਡਵਾਂਸ ਚੀਜ਼ਾਂ ਹੁਣ ਆ ਚੁੱਕੀਆਂ ਕਿ ਤੁਹਾਨੂੰ ਉਹ ਯਾਨੀ ਨਾ ਸਿਰਫ ਹੇਅਰ ਟ੍ਰਾਂਸਪਲਾਂਟ ਬਲਕਿ ਉਹ ਹੇਅਰ ਕਲਿੱਪਿੰਗਸ ਜੋ ਐਕਸਟਰਾ ਮਿਲਦੀਆਂ ਨੇ ਉਹ ਵੀ ਲਾਉਣ ਲੱਗ ਗਏ ਨੇ, ਜਿਨ੍ਹਾਂ ਨਾਲ ਲਗਾਤਾਰ ਜੇ ਹਰ ਰੋਜ਼ ਵਰਤੋਗੇ ਤਾਂ ਉਹ ਤੁਹਾਡੇ ਨੈਚੁਰਲ ਵਾਲਾਂ ਦੀਆਂ ਜੜ੍ਹਾਂ ਖਰਾਬ ਕਰ ਦਿੰਦੀਆਂ ਨੇ ਤੇ ਉਹ ਕਈ ਵਾਰ ਸਗੋਂ ਉਸ ਥਾਂ ਤੇ ਉਲਟਾ ਵਾਲ ਝੜ ਜਾਂਦੇ ਨੇ। ਇੰਝ ਹੀ ਕੁਛ ਹੁਣ ਆ ਚੁੱਕੀਆਂ ਨੇ ਸਟ੍ਰਿਪਸ ਜਿਹੜੀਆਂ ਤੁਸੀਂ ਕੱਲੀਆਂ ਲਗਾ ਲੈਂਦੇ ਹੋ ਉਸ ਥਾਂ ਤੇ ਜਿੱਥੇ ਤੁਹਾਨੂੰ ਲੱਗਦਾ ਕਿ ਇਸ ਥਾਂ ਤੇ ਵਾਲ ਘੱਟ ਜੇ, ਉਹਦਾ ਵੀ ਉਹ ਪੈਚ ਜੇ ਤੁਸੀਂ ਲਗਾਉਂਦੇ ਹੋ, ਕਈ ਵਾਰ ਬਹੁਤ ਸਵੀਅਰ ਅਲਰਜੀ ਜਿਨ੍ਹਾਂ ਨੂੰ ਹੋਵੇ ਉਹ ਫਿਰ ਪ੍ਰੋਪਰ ਤਰੀਕੇ ਡਾਕਟਰੀ ਇਲਾਜ ਦੇ ਨਾਲ ਫਿਰ ਉਸ ਤਰੀਕੇ ਵਰਤ ਸਕਦੇ ਨੇ। ਪਰ ਅੱਜ ਵੀ ਬਿਹਤਰੀਨ ਤਾਂ ਉਹੀ ਹੋਏਗਾ ਜੇ ਤੁਸੀਂ ਤੁਹਾਡੇ ਕੁਦਰਤੀ ਵਾਲ ਉੱਥੇ ਉੱਗਦੇ ਹੋਣ ਉਹ, ਜਾਂ ਫਿਰ ਕੁਛ ਕਿਉਂਕਿ ਦੇਖੋ ਸੁਖਵਿੰਦਰ ਜੀ, ਇਹ ਇਨਸਾਨੀ ਫਿਤਰਤ ਹੈ ਕਿ ਜਦੋਂ ਛੋਟੇ ਹੋਈਦਾ ਕਹੀਦਾ ਜਲਦੀ ਜਲਦੀ ਜਵਾਨ ਹੋ ਜਾਈਏ, ਅਸੀਂ ਛੋਟੇ ਕਿਉਂ ਆ, ਤੇ ਜਵਾਨ ਹੋ ਕੇ ਅਸੀਂ ਕਹਿੰਦੇ ਨਹੀਂ ਬਸ ਅੱਗੇ ਉਮਰ ਹੀ ਨਾ ਵਧੇ, ਹੁਣ ਇੱਥੇ ਹੀ ਖੜ ਜਾਈਏ।
ਤੇ ਜਦੋਂ ਅੱਗੇ ਉਮਰ ਤੁਰਦੀ ਜੇ ਫਿਰ ਅਸੀਂ ਕਹਿੰਦੇ ਹਾਂ ਵਾਪਸ ਹੁਣ ਅਸੀਂ ਫੇਰ ਉਸੇ ਹੀ ਥਾਂ ਤੇ ਬਚਪਨ ਵੱਲ ਜਾਣਾ। ਬਿਲਕੁਲ ਇੰਝ ਹੀ ਆਪਾਂ ਨੂੰ ਕੁਛ ਤਾਂ ਨੈਚੁਰਲ ਚੀਜ਼ ਛੱਡਣੀ ਚਾਹੀਦੀ ਏ ਕਿ ਉਮਰ ਦੇ ਤਕਾਜ਼ੇ ਨਾਲ ਜੇ ਤੁਹਾਡੇ ਕੁਛ ਵਾਲ ਘਟਦੇ ਵੀ ਨੇ ਤਾਂ ਭਾਈ ਉਹ ਤੁਹਾਨੂੰ ਨਾਲ ਤਜਰਬਿਆਂ ਦੇ ਨਾਲ ਵੀ ਤਾਂ ਭਾਰੀ ਜਾਂਦੇ ਨੇ। ਸੋ ਵਾਲਾਂ ਵਿਚਲੀ ਚਾਂਦੀ ਓਨੀ ਹੀ ਖੂਬਸੂਰਤ, ਉਹਦੀ ਆਪਣੀ ਅਹਿਮੀਅਤ ਹੁੰਦੀ ਜੇ। ਸੋ ਜੇ ਕਿਸੇ ਬਿਮਾਰੀ ਕਾਰਨ ਨਹੀਂ ਝੜ ਰਹੇ, ਕੁਦਰਤੀ ਜਾ ਰਹੇ ਨੇ, ਤਾਂ ਬਿਹਤਰ ਹੈ ਤੁਸੀਂ ਸਿਰ ਢੱਕ ਲਵੋ, ਜਾਂ ਤੁਸੀਂ ਅਹ ਜੇ ਇੰਨੇ ਜ਼ਿਆਦਾ ਨਹੀਂ ਜਾਣਾ ਚਾਹੁੰਦੇ ਸੂਈਆਂ ਮਰਵਾ ਕੇ ਜਾਂ ਇੰਨਾ ਜ਼ਿਆਦਾ ਕੁਛ ਤੋਂ, ਤਾਂ ਇਹਨੂੰ ਨੈਚੁਰਲ ਤਰੀਕੇ ਹੀ ਲੈਣਾ ਚਾਹੀਦਾ, ਕਿਉਂਕਿ ਦਿੱਖ ਤੁਸੀਂ ਦੂਜਿਆਂ ਨੂੰ ਨਹੀਂ ਵਿਖਾਉਣੀ, ਤੁਹਾਨੂੰ ਆਪਣੇ ਆਪ ਨੂੰ ਜੇ ਤੁਸੀਂ ਆਪ ਚੰਗੇ ਲੱਗ ਰਹੇ ਹੋ ਸ਼ੀਸ਼ੇ ਵਿੱਚ, ਪਰਵਾਹ ਨਹੀਂ ਕਰਨੀ ਚਾਹੀਦੀ। ਲੋਕਾਂ ਦਾ ਕੰਮ ਹੀ ਜੇ ਤੁਸੀਂ ਜੋ ਵੀ ਮਰਜ਼ੀ ਹੋਵੋਗੇ ਉਸ 'ਚ ਨੁਕਸ ਉਹਨਾਂ ਨੇ ਕੱਢਣਾ ਹੀ ਹੈ। ਸੋ ਤੁਸੀਂ ਆਪਣੇ ਆਪ ਨੂੰ ਜੇ ਖੂਬਸੂਰਤ ਮੰਨ ਸਕਦੇ ਹੋ ਸ਼ੀਸ਼ੇ ਵਿੱਚ ਵੇਖ ਕੇ, ਫਿਰ ਪਰਵਾਹ ਨਹੀਂ ਕਰਨੀ ਚਾਹੀਦੀ ਜੋ ਮਰਜ਼ੀ ਹੋਵੇ। ਠੀਕ ਹੈ, ਜੋ ਅਸੀਂ ਹਾਂ, ਅਸੀਂ ਆਪਣੀ ਦਿੱਖ ਨੂੰ ਆਪ ਪਸੰਦ ਕਰਦੇ ਹਾਂ। ਅਸੀਂ ਮਨੋਵਿਗਿਆਨਿਕ ਪੱਖੋਂ ਇਹੋ ਮੰਨਦੇ ਹਾਂ ਕਿ ਸਭ ਤੋਂ ਖੁਸ਼ ਇਨਸਾਨ ਉਹੀ ਹੁੰਦਾ ਜੇ ਜੋ ਕਵੇ ਜੋ ਮੈਂ ਹਾਂ, ਮੈਂ ਆਪਣੇ ਆਪ ਨੂੰ ਠੀਕ ਲੱਗ ਰਿਹਾ, ਮੈਨੂੰ ਕਿਸੇ ਦੀ ਪਰਵਾਹ ਨਹੀਂ।
ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।